ਬਾਕੀ ਸਾਰੇ ਰੰਗ ਦੇ ਨੀਲੇ, ਇੱਕੋ ਹੀ ਰੰਗ ਦਾ ਲਾਲ ਹੈ। ਚੁੱਗਿਆਂ ਵਾਲੇ ਦਲਜੀਤ ਨੇ ਮਿੱਤਰੋ ਕਰਤੀ ਸੱਚੀ ਕਮਾਲ ਹੈ। ਅੱਜ ਨਾ ਤੁਹਾਡੇ ਵਾਸਤੇ ਬਹੁਤ ਸਾਰੇ ਬਈ ਟਰੈਕਟਰ ਲੈ ਕੇ ਆਇਆ ਜਿਹੜੇ ਸਾਰੇ ਨੀਲੇ ਕਲਰ ਦੇ ਨੇ। ਕੁਝ ਇਹਨਾਂ ਦੇ ਵਿੱਚੋਂ ਸੋਨਾਲੀਕੇ ਵੀ ਨੇ, ਕੁਝ ਫਾਰਮ ਟਰੈਕ ਵੀ ਨੇ ਤੇ ਕੁਝ ਨਿਊ ਹਾਲੈਂਡ ਵੀ ਨੇ। ਇੱਕ ਟਰੈਕਟਰ ਅੱਠ ਸੌ ਪਚਵੰਜਾ, ਕੱਲੇ ਕੱਲੇ ਦੀ ਜਾਣਕਾਰੀ ਨਾ ਆਪਾਂ ਬਾਈ ਤੋਂ ਲਵਾਂਗੇ ਵੀ ਕਿੱਥੇ ਇਹਦਾ ਨੰਬਰ, ਕਿਹੜੇ ਟਰੈਕਟਰ ਦਾ, ਕੰਮ ਕਰਦਾ ਕਿੱਦਾਂ, ਇੰਜਨ ਗੇਅਰ ਦਾ ਕਿਵੇਂ ਆ, ਪੇਪਰਾਂ ਦਾ ਕਿਵੇਂ ਆ। ਵੈਸੇ ਦਲਜੀਤ ਕੋਈ ਨਵਾਂ ਬੰਦਾ ਨਹੀਂ, ਪੁਰਾਣਾ ਇਹ ਟਰੈਕਟਰਾਂ ਦੀ ਫੀਲਡ 'ਚ ਬਹੁਤ ਚਿਰਾਂ ਤੋਂ ਕੰਮ ਕਰਦਾ, ਇੱਕ ਸੌ ਇੱਕ ਪਰਸੈਂਟ ਗਾਰੰਟੀ ਵਾਲੇ ਟਰੈਕਟਰ ਵੇਚਦਾ, ਕਾਗਜ਼ ਪੇਪਰਾਂ ਦੀ ਵੀ ਇੱਕ ਸੌ ਇੱਕ ਪਰਸੈਂਟ ਬਾਈ ਦੀ ਗਾਰੰਟੀ ਹੁੰਦੀ ਹੈ ਤੇ ਇੰਜਨ ਗੇਅਰ ਦੀ ਵੀ ਗਾਰੰਟੀ ਹੁੰਦੀ ਹੈ। ਆਪ ਟਰਾਈ ਕਰਕੇ ਨਾ ਬਾਈ ਫੇਰ ਟਰੈਕਟਰ ਲੈ ਕੇ ਆਉਂਦਾ। ਤੇ ਅੱਜ ਕੱਲੇ ਕੱਲੇ ਦੀ ਜਾਣਕਾਰੀ ਲਵਾਂਗੇ। ਪਹਿਲਾਂ ਬਾਈ ਦਲਜੀਤ ਦੇ ਨਾਲ ਮਿਲਾ ਦਈਏ ਤੇ ਬਾਈ ਦਲਜੀਤ ਦਾ ਪਿੰਡ ਕਿਹੜਾ ਤੁਹਾਨੂੰ ਇਹ ਵੀ ਦੱਸਾਂਗੇ, ਕਿੰਨਾ ਬਾਈ ਦਾ ਮੋਬਾਈਲ ਨੰਬਰ ਹੈ ਤੇ ਕਿਹੜੇ ਟਰੈਕਟਰ ਦੇ ਉੱਪਰ ਕੀ ਡਿਸਕਾਊਂਟ ਦਿੰਦਾ। ਅੱਜ ਫੁੱਲ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਵੀਰੇ ਸਤਿ ਸ਼੍ਰੀ ਅਕਾਲ ਦਲਜੀਤ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ, ਹੋਰ ਭੱਟੀ ਸਾਹਿਬ ਸਿੱਧਾ ਠੀਕ ਨੇ?
ਠੀਕ ਹੋ?
ਪਰਿਵਾਰ ਠੀਕ ਹੈ?
ਕੰਮ ਕਾਰ ਕਿਵੇਂ ਚੱਲ ਰਿਹਾ ਪਹਿਲਾਂ ਤਾਂ?
ਕੰਮ ਕਾਰ ਮਾਲਕ ਦੀ ਕਿਰਪਾ ਵਾ, ਬਾਪੂ ਦੀ ਕਿਰਪਾ ਪੂਰੀ, ਮਾਲਕ ਦੇ ਇਦਾਂ ਹੀ ਚਾਹੀਦੀ।
ਕਿਰਪਾ ਐਦਾਂ ਹੀ ਕਿਰਪਾ ਰਹਿਣੀ ਹੈ ਬਾਬੇ ਦੀ। ਹੋਰ ਵੀਰੇ ਮੀਤ ਬਾਈ ਠੀਕ ਹੋ? ਤੇ ਆਪਾਂ ਦਲਜੀਤ ਅੱਜ ਕਿੰਨੇ ਟਰੈਕਟਰ ਦਿਖਾਉਣੇ ਆ ਬਾਈ?
ਅੱਜ ਆਪਾਂ ਦਸ ਗਿਆਰਾਂ ਰੇਟ ਦਿਖਾ ਦਿੰਦੇ ਜੀ।
ਦਸ ਗਿਆਰਾਂ ਟਰੈਕਟਰ।
ਹਾਂਜੀ
ਤੇ ਪਹਿਲੇ ਮੈਨੂੰ ਇਹ ਦੱਸ ਵੀ ਅੱਜ ਤੱਕ ਇਹ ਕਦੇ ਵੀ ਨਹੀਂ ਹੋਇਆ ਜਿਹੜਾ ਅੱਜ ਕਮਾਲ ਹੋਈ ਹੈ।
ਹਾਂਜੀ ਹਾਂਜੀ।
ਅੱਜ ਇਹ ਸਾਰੇ ਨੀਲੇ ਰੰਗ ਦੇ ਕਿੱਥੋਂ ਲਿਆਇਆ ਵੀ?
ਫਿਰ ਆਏ ਆਪਾਂ ਸੋਨਾਲੀਕਾ ਨਾਲ ਤਾਂ ਆਪਣਾ ਮੁੱਢ ਤੋਂ ਪ੍ਰੇਮ ਜ਼ਿਆਦੇ ਆ ਪਹਿਲਾਂ ਤੋਂ ਹੀ।
ਅੱਛਾ,
ਹਾਂ, ਵਿੱਚ ਜਿਵੇਂ ਫਾਰਮ ਟਰੈਕ ਆ ਗਏ, ਵਿੱਚ ਦੂਜੇ ਮਾਡਲ ਟਰੈਕਟਰ ਸੀ, ਵਿੱਚ ਸਵਰਾਜ ਆ ਗਿਆ, ਸਾਰੇ ਤਰ੍ਹਾਂ ਦਾ ਮਾਲ ਹੀ ਲੈਣਾ ਪੈਂਦਾ ਜਿਵੇਂ ਗਾਹਕ ਦੀ ਡਿਮਾਂਡ ਆ ਨਾ।
ਹਾਂ, ਓਕੇ,
ਜਿਵੇਂ ਹੁਣ ਫਾਰਮ ਟਰੈਕ ਦੀ ਡਿਮਾਂਡ ਵੱਧ ਗਈ ਸੀ, ਫਾਰਮ ਟਰੈਕ ਲੈ ਲਿਆ।
ਹੂੰ ਹੂੰ,
ਸੋਨਾਲੀਕਾ ਤਾਂ ਹਰ ਵਕਤ ਹੀ ਹੁੰਦਾ ਆਪਣੇ ਕੋਲੇ, ਹਾਲੈਂਡ ਵੀ ਹੁੰਦਾ।
ਓਕੇ,
ਆਪਾਂ ਨੂੰ ਤਾਂ ਫਿਰ ਸਾਰੀ ਵੈਰਾਈਟੀ ਰੱਖਣੀ ਪੈਂਦੀ ਜਿੱਦਾਂ ਦੀ ਗਾਹਕ ਮੰਗਦਾ। ਆਪਾਂ ਨੂੰ ਫੋਨ ਕਰਦਾ ਗਾਹਕ ਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼, ਫਿਰ ਆਪਾਂ ਨੂੰ ਤਾਂ ਉਹ ਲਿਆ ਕੇ ਦੇਣੀ ਪੈਣੀ ਹੈ ਨਾ ਉਹਦੇ ਗਾਹਕ ਨੂੰ।
ਠੀਕ ਆ, ਹੂੰ,
ਚੀਜ਼ ਵੀ ਚੰਗੀ ਲਿਆ ਕੇ ਦੇਣੀ ਹੈ।
ਬਿਲਕੁਲ ਜੀ ਬਿਲਕੁਲ,
ਫਸਟ ਪਾਰਟੀ ਦੀ ਜ਼ਿਆਦਾ ਆਪਣੀ ਡਿਮਾਂਡ ਹੁੰਦੀ ਹੈ ਵੀ ਆਪਾਂ ਫਸਟ ਪਾਰਟੀ ਤੋਂ ਹੀ ਲਈਏ।
ਅੱਛਾ ਜੀ,
ਟੋਟਲੀ ਰੇਟ ਆਪਣੇ ਫਸਟ ਪਾਰਟੀ ਨੇ, ਇੱਕ ਅੱਧਾ ਟਰੈਕਟਰ ਹੀ ਕੋਈ ਸੈਕਿੰਡ ਪਾਰਟੀ ਦਾ ਨਹੀਂ, ਫਸਟ ਨੇ, ਬਾਕੀ ਸਾਰੇ ਪੰਜਾਬ ਨੇ।
ਓਕੇ, ਸਾਰੇ ਪੰਜਾਬ ਨੰਬਰ ਨੇ।
ਹਾਂ
ਓਕੇ, ਚਲੋ ਵੱਡੀ ਗੱਲ ਆ ਹਨਾ। ਤੇ ਬਾਕੀ ਬਾਈ ਇਹ ਵੀ ਹੁੰਦਾ ਜਦੋਂ ਕੋਈ ਆਪਣੇ ਨਾ ਸਰੋਤਿਆਂ ਦਾ, ਚਾਹਣ ਵਾਲਿਆਂ ਦਾ ਇਕੱਠ ਥੋੜ੍ਹਾ ਵੱਡਾ ਹੋ ਜੇ, ਵੱਡੇ ਪੱਧਰ ਤੇ ਲੋਕ ਆਪਣੇ ਨਾਲ ਜੁੜ ਜਾਣ, ਫਿਰ ਉਹ ਡਿਮਾਂਡਾਂ ਵੀ ਰੱਖ ਦਿੰਦੇ ਆ ਵੀ ਯਾਰ ਦਲਜੀਤ ਘੈਂਟ ਟਰੈਕਟਰ ਲਿਆਉਂਦਾ, ਉਹਨੂੰ ਪਰਖ ਹੈ ਵੀ ਆਪਾਂ ਉਹਨੂੰ ਕਹੀਏ ਵੀ ਬਈ ਜਰਾ ਟਰੈਕਟਰ ਜੇ ਸਾਨੂੰ ਲੱਭ ਕੇ ਦੇ ਦੇ।
ਹਾਂਜੀ ਹਾਂਜੀ ਹਾਂ ਹਾਂ, ਜੇ ਆਪਾਂ ਚੀਜ਼ ਚੰਗੀ ਦੇਵਾਂਗੇ ਨਾ ਬਾਈ, ਫੇਰ ਹੀ ਭਰੋਸਾ ਬਣਦਾ। ਜੇ ਗਾਹਕ ਨਾਲ ਆਪਾਂ ਭਰੋਸਾ ਜਿੱਤਣਾ ਹਨਾ, ਪੈਸੇ ਵੀ ਲਵਾਉਣੇ ਆ ਗਾਹਕ ਦੇ, ਚੀਜ਼ ਚੰਗੀ ਤੇ ਲਵਾਓ ਜਿਹਦੇ ਕੋਈ ਪੰਜ ਦਸ ਸਾਲ ਕੰਮ ਦੇਵੇ, ਫੇਰ ਅਗਲਾ ਗਾਹ ਵੀ ਦੱਸ ਪਾਉਂਦਾ ਯਾਰ ਵੀ ਉਹ ਬੰਦੇ ਤੋਂ ਟਰੈਕਟਰ ਲਿਓ, ਅਸੀਂ ਲਿਆ ਸਾਨੂੰ ਚੰਗਾ ਨਿਕਲ ਗਿਆ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਹੂੰ, ਬਿਲਕੁਲ ਜੀ, ਠੀਕ ਹੈ,
ਇੱਕ ਨੂੰ ਮਾੜਾ ਨਿਕਲ ਗਿਆ, ਵਿਚਾਰਾ ਨੂੰ ਨਿੰਦੂਗਾ।
ਇਹ ਵੀ ਗੱਲ ਹੈ।
ਹਾਂਜੀ ਹਾਂਜੀ।
ਦਲਜੀਤ ਉਮਰ ਤੇਰੀ ਕਿੰਨੀ ਹੈ ਪਹਿਲਾਂ ਤਾਂ ਇਹ ਦੱਸ ਮੈਨੂੰ।
ਉਮਰ ਮੇਰੀ ਦੋ ਦਾ ਪਚਾਨਵੇਂ ਆ ਜਾਣਾ, ਤੀਹ ਸਾਲ ਦੀ ਹੋਈ।
ਪਚਾਨਵੇਂ ਦਾ ਜਨਮ ਹੈ।
ਹਾਂਜੀ, ਅੱਠ ਨੌ ਚ ਪੈ ਗਿਆ ਜੀ ਦੋ ਹਜ਼ਾਰ ਜੀ।
ਤੈਨੂੰ ਟਰੈਕਟਰਾਂ ਦੀ ਫੀਲਡ 'ਚ ਪਏ ਨੂੰ ਕਿੰਨਾ ਚਿਰ ਹੋ ਗਿਆ ਬਾਈ? ਦੋ ਹਜ਼ਾਰ ਅੱਠ ਨੌ ਦੇ ਵਿੱਚ, ਫਿਰ ਤਾਂ ਬਹੁਤ ਸਮਾਂ ਹੋ ਗਿਆ।
ਹਾਂਜੀ ਹਾਂਜੀ। ਬਸ ਛੋਟੇ ਜਿਹੇ ਹੁੰਦੇ ਬਸ ਜਦੋਂ ਕੰਮ ਹੀ ਮੇਨ ਇਹੀ ਚਲਾਇਆ ਵੀ ਲੋਹੇ ਕੰਨੀ ਧਿਆਨ।
ਹਾਂ, ਗੱਲ ਇਹ ਹੈ ਨਾ, ਮੈਂ ਕਈ ਵਾਰ ਕਿਤੇ ਵੀ ਕਿਸੇ ਮਹਿਫਿਲ ਦੇ ਵਿੱਚ ਗੱਲਾਂ ਚੱਲ ਪੈਣ ਨਾ, ਖਾਸ ਕਰਕੇ ਜਿੱਥੇ ਆਪਣੇ ਟਰੈਕਟਰ ਵਾਲੇ ਮਿੱਤਰ ਹੁੰਦੇ, ਉਹ ਤੁਹਾਡਾ ਜ਼ਿਕਰ ਜ਼ਰੂਰ ਕਰਦੇ ਹੁੰਦੇ ਆ।
ਹਾਂਜੀ ਹਾਂਜੀ। ਨਹੀਂ, ਟੋਟਲੀ ਬੰਦੇ ਕਰ ਦਾਂਗੇ।
ਉਹ ਕਹਿੰਦੇ ਹੁੰਦੇ ਆ ਵੀ ਯਾਰ ਉਹਨੂੰ ਨਾ ਬਹੁਤ ਘੱਟ ਸਮੇਂ ਦੇ ਵਿੱਚ ਵੱਡੀ ਨੌਲੇਜ ਆ ਗਈ ਹਨਾ, ਵੀ ਮਤਲਬ ਉਹ ਟਰੈਕਟਰ ਦੇ ਚਾਰੇ ਪਾਸੇ ਗੇੜਾ ਦੇ ਕੇ ਦੱਸ ਦਿੰਦਾ ਵੀ ਯਾਰ ਇਹ ਕਿੰਨੇ ਦਾ, ਕਿੰਨਾ ਮੁੱਲ ਹੈ ਇਹਦਾ।
ਹਾਂਜੀ ਹਾਂਜੀ, ਠੀਕ ਹੈ। ਉਹ ਬਸ ਮਾਲਕ ਦੀ ਕਿਰਪਾ, ਆਪਾਂ ਕੌਣ ਆ ਜੀ ਇੰਨੇ ਧਿਆਨ ਵਾਲੇ ਹਨਾ, ਜੇ ਮਾਲਕ ਨੇ ਚਾਹੇ।
ਨਹੀਂ ਬੰਦਾ ਠੀਕ ਆ। ਤੇ ਆਪਾਂ ਸ਼ੁਰੂਆਤ ਕਰਦੇ ਆ ਇਸ ਤੋਂ ਬਈ ਹਨਾ, ਪੈਂਹਠ ਈ ਪੀ ਆਈ ਤੋਂ।
ਹਾਂਜੀ,
ਤੇ ਦੱਸਿਓ ਦਲਜੀਤ ਦੀ ਡਿਟੇਲ।
ਇਹ ਨੌ ਮਾਡਲ ਆ ਵੀਰੇ, ਨਵੇਂ ਸ਼ਹਿਰ ਦਾ ਨੰਬਰ ਆ, ਪਹਿਲੀ ਪਾਰਟੀ ਦਾ।
ਹੂੰ ਜੀ, ਓਕੇ,
ਬੰਦਿਆਂ ਨੇ ਪੂਰੇ ਪੈਸੇ ਲਾਏ ਨੇ। ਜਿਵੇਂ ਹੁਣ ਪਿੱਛੇ ਸੁਪਰ ਸੀਡਰ ਦਾ ਟਾਈਮ ਆ ਗਿਆ ਸੀ, ਸੁਪਰ ਸੀਡਰ ਦੀ ਲੋੜ ਸੀ, ਬੰਦਿਆਂ ਨੇ ਸ਼ੌਂਕ ਨਾਲ ਰੱਖਿਆ, ਪਹਿਲੀ ਪਾਰਟੀ ਤੋਂ ਆਪਾਂ ਲਿਆ।
ਹਾਂ, ਓਕੇ,
ਉਹਨਾਂ ਨੇ ਬੰਦਿਆਂ ਨੇ ਇਹ ਝੋਟਾ ਗੇਅਰ ਕਹਿ ਦਿੰਦੇ ਆਪਾਂ, ਥ੍ਰੀ ਸਪੀਡ ਵੀ ਕਹਿ ਦਿੰਦੇ ਆ, ਉਹ ਵੀ ਟਰੈਕਟਰ ਕਰਵਾਇਆ ਹੋਇਆ।
ਹਾਂਜੀ ਹਾਂਜੀ, ਅੱਛਾ, ਥ੍ਰੀ ਸਪੀਡ ਹੋਇਆ ਹੋਇਆ।
ਹਾਂ, ਇਹਦੇ ਟਾਇਰ ਆਪਾਂ ਆਪ ਨਵੇਂ ਪਾਤੇ, ਨੌ ਮਾਡਲ ਆ, ਫੁੱਲ ਟੌਪ ਆ, ਹਾਈ ਸਪੀਡ ਵਾਲਾ।
ਓਕੇ, ਠੀਕ ਹੈ ਜੀ। ਜੀ, ਕੰਡੀਸ਼ਨ ਦਾ ਵੀ ਓਰੀਜਨਲ ਹੈ ਬਈ ਇਹ।
ਹਾਂਜੀ, ਕੰਡੀਸ਼ਨ ਦਾ ਵੀ ਰੀਜਨਲ ਆ, ਫੁੱਲ ਚੰਗਾ ਟਰੈਕਟਰ ਹੈ ਜਿੰਨਾ ਵੀ ਕਹਿ ਦਈਏ। ਬਾਕੀ ਧਰਮੇ ਵੈੜਾ ਮੂੜਾਂ ਤੇ ਰਿੰਬਾਂ ਰੁੰਬਾਂ ਤੋਂ ਟਰੈਕਟਰ ਛੇਤੀ ਪਹਿਲਾਂ ਜਾਂਦਾ ਹੁੰਦਾ ਹਨਾ।
ਹੂੰ ਬਈ ਬਾਕੀ ਆਹ ਸਾਰਾ ਬਲਾਕ ਦੇ ਚੱਕਰ ਬਾਅਦ ਹਿੱਸਾ ਚੈੱਕ ਕਰਵਾ ਦੇ, ਵੱਡੀ ਗੱਲ ਆ, ਦੇਖਣਾ ਦੇਖ ਕਿੰਨਾ ਸਫਾਈ ਦੇ ਵਿੱਚ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂ, ਰਿੰਬਾਂ ਤੋਂ ਜਾਂਦਾ ਟਰੈਕਟਰ ਜਾਂ ਮਰਗਾੜਾਂ ਤੋਂ ਜਾਂਦਾ।
ਆਹ ਦੇਖ। ਹੂੰ ਫਾਰਮ ਟਰੈਕ ਦੀ ਇਹ ਨਾ ਜਿਵੇਂ ਕਹਿੰਦੀ ਇਹ ਖੂਬੀ ਹੈ ਵੀ ਇਹ ਇਹ ਮਗਰਾੜਾਂ ਦੇ ਜੜਾਂ ਚੋਂ ਗਲਦਾ ਹੁੰਦਾ।
ਹਾਂਜੀ ਹਾਂਜੀ ਹਾਂ, ਇਹਦੇ ਨਾ ਪਾਣੀ ਪੂਣੀ ਖੜਨ ਲੱਗ ਜਾਂਦਾ, ਪੈਰਾਂ ਥੱਲੋਂ ਨਿਕਲਣ ਨੂੰ ਥਾਂ ਨਹੀਂ ਉਹਨਾਂ ਦਿੱਤਾ ਵਿਆ।
ਦਿਖਾ ਦੇ ਬਈ। ਹੂੰ
ਉਹ ਤਾਂ ਦੀ ਗੋਲੇ ਗੂਲਿਆਂ ਵੇਚਦੀ, ਉਹ ਰਬੜ ਜੀ ਲੱਗੀ ਹੁੰਦੀ ਆ ਉਹਦੇ ਵਿੱਚ ਦੀ ਟੁੱਟ ਟੁੱਟ ਜਾਂਦੀ ਹੈ, ਜਾਈ ਜਾਂਦਾ ਪਾਣੀ ਪੂਣੀ।
ਬਿਲਕੁਲ। ਉਦਾਂ ਵੀ ਮਗਰਾੜਾਂ ਦਾ ਜਿਵੇਂ ਕਹਿੰਦੀ ਅੰਦਰੋਂ ਕੰਡੀਸ਼ਨ ਚੰਗੀ ਆ ਫਾਰਮ ਪੈਰਾਂ ਪੂਰਦਾਨਾਂ ਦਾ।
ਹਾਂ
ਤੇ ਵੱਡੀ ਗੱਲ ਆਹ ਹੁੰਦੀ ਹੈ ਧਰਮ ਇਹ ਇੱਥੋਂ ਪਾਪੜੀ ਜ਼ਰੂਰ ਉੱਠਦੀ ਹੁੰਦੀ ਹੈ, ਹਨਾ ਜੀ।
ਹਾਂਜੀ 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 ਹਾਂਜੀ
ਤੇ ਇਹ ਬਿਲਕੁਲ ਹੀ ਫਰੈਸ਼ ਪਿਆ। ਨਵੇਂ ਸ਼ਹਿਰ ਦਾ ਨੰਬਰ ਹੈ ਜੀ ਬੱਤੀ।
ਹਾਂ ਹਾਂਜੀ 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 ਫਸਟ ਪਾਰਟੀ ਦਾ ਜੀ।
ਓਕੇ, ਫਸਟ ਪਾਰਟੀ ਹੈ ਬਈ। ਇਹਦੀ ਡਿਮਾਂਡ ਕੀ ਰੱਖੀ ਹੋਈ ਹੈ ਦਲਜੀਤ ਆਪਣੀ?
ਡਿਮਾਂਡ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਕਰਦੇ ਆ, ਦੇਣ ਵਾਲਾ ਰੇਟ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਦਾ।
ਹਾਂਜੀ,
ਬਾਹਲੀ ਕੋਈ ਸੌਦੇਬਾਜ਼ੀ ਜੀ ਨਹੀਂ ਇਹ 'ਚ, ਵੀ ਚੀਜ਼ ਚੰਗੀ ਆ, ਟਾਇਰ ਨਵੇਂ ਨੇ ਹਨਾ, ਫਸਟ ਪਾਰਟੀ ਦਾ, ਪੰਜਾਬ ਨੰਬਰ ਹੈ।
ਤਿੰਨ ਲੱਖ ਤੇ। ਓਕੇ ਓਕੇ। ਹੂੰ ਨਹੀਂ ਜਾ ਕੇ ਵੱਡੀ ਗੱਲ ਤੇ ਇਹ ਹੁੰਦੀ ਹੈ ਨਾ ਵੀ ਰੁਪਈਆ ਲੱਗਦਾ ਨਹੀਂ।
ਹਾਂ, ਰੁਪਈਆ ਨਹੀਂ ਲੱਗਦਾ, ਕੀ ਕਹਿਣਾ ਸਰਵਿਸ ਹਨਾ ਜ਼ਿਮੀਦਾਰ ਨੇ ਅੱਗੇ ਪਿੱਛੇ ਕੀਤੀ ਹੁੰਦੀ ਹੈ, ਨਹੀਂ ਚੇਤੇ ਰਹਿੰਦਾ, ਅਗਲਾ ਕਹਿੰਦਾ ਪਿਛਲੇ ਸੀਜ਼ਨ ਕੀਤੀ ਐ, ਨਹੀਂ ਪਤਾ ਕੰਮ ਕਿੰਨਾ ਕੁ ਲਿਆ ਹਨਾ।
ਹਾਂ, ਓਕੇ ਓਕੇ,
ਵੀ ਸਰਵਿਸ ਅਗਲਾ ਆਪਦੀ ਆਪ ਦੇਖ ਕੇ ਵਧੀਆ ਕਰਵਾ ਲੈਂਦਾ। ਹੁਣ ਤਾਂ ਟੋਟਲ ਆਪਾਂ ਤੇਲ ਦੇਣੇ ਆ, ਤੇਲ ਚੰਗੇ ਹੁੰਦਾ ਜਾਂ ਪੂਰਾ ਹੁੰਦਾ।
ਬਿਲਕੁਲ ਜੀ। ਹਾਂ ਠੀਕ ਹੈ ਜੀ। ਤਿੰਨ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਹੈ ਇਹਦੀ, ਬਣ ਜੂ।
ਹਾਂ, ਤਿੰਨ ਲੱਖ ਪੈਂਤੀ ਕੁ ਹਜ਼ਾਰ ਦਾ ਦੇ ਦਾਂਗੇ ਜੀ। ਬਾਕੀ ਕੋਈ ਤੁਹਾਡਾ ਕੋਈ ਚਾਹਣ ਵਾਲਾ ਆ ਗਿਆ ਹਨਾ, ਬੰਦੇ ਦਾ ਮਾਣ ਵੀ ਕਰਨਾ ਪੈਂਦਾ ਘਰੇ ਆਏ ਵੇ ਦਾ।
ਓਕੇ, ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਵੀ ਜਾਇਜ਼ ਜਿਹਾ ਮਾਣ ਤਾਣ ਹੋ ਜੂ, ਐ ਨਹੀਂ ਵੀ ਫਾਲਤੂ ਮਾਣ ਤਾਣ ਹੋਊਗਾ, ਵੀ ਜਿੰਨੀ ਕੀ ਬਣਦਾ ਬੰਦੇ ਦਾ ਆਇਆ ਦਾ ਹਨਾ।
ਹਾਂ ਵੀ ਆਪਾਂ ਬਿਲਕੁਲ ਜੀ, ਬਿਲਕੁਲ। ਤੇ ਇਹ ਤੋਂ ਇਲਾਵਾ ਇਧਰਲੇ ਪਾਸੇ ਚੱਲਦੇ ਆ ਬਈ। ਆਹ ਟਰੈਕਟਰ ਕਿੱਥੋਂ ਲੱਭ ਗਿਆ ਸੱਠ ਸੱਠ?
ਇਹ ਬਹੁਤ ਘੱਟ ਮਿਲਦਾ ਵੀਰੇ, ਇਹ ਥ੍ਰੀ ਸਪੀਡ ਆ, ਬਾਰਾਂ ਮਾਡਲ ਆ, ਤੇ ਦੂਜਾ ਟਾਇਰ ਇਹਦੇ ਆਪਾਂ ਨਵੇਂ ਪਾਏ ਵੇ ਆ, ਚੇਂਜਰ ਗੇਅਰ ਵਾਲਾ ਜੀ, ਡਿਸਟ੍ਰੀਬਿਊਟਰ ਵਾਲਾ ਜੀ।
ਹਾਂ, ਅੱਛਾ, ਥ੍ਰੀ ਸਪੀਡ ਹੈ ਜੀ। ਓਕੇ, ਅੱਛਾ,
ਸੋਲਾਂ ਦੇ ਟਾਇਰਾਂ 'ਚ ਤਿੰਨ ਸਪੀਡਾਂ ਹੁੰਦਾ, ਟੌਪ ਮਾਡਲ ਹੁੰਦਾ, ਚੇਂਜਰ ਵੀ ਹੁੰਦਾ, ਥ੍ਰੀ ਸਪੀਡ ਵੀ ਹੁੰਦਾ, ਡਿਸਟ੍ਰੀਬਿਊਟਰ ਵੀ ਹੁੰਦਾ ਜੀ ਇਹ।
ਟੌਪ ਮਾਡਲ ਹੈ ਹਨਾ। ਹੂੰ
ਬਾਕੀ ਟਰੈਕਟਰ ਤੇ ਨਿਗਾਹ ਮਰਾ ਦੇ ਸਾਰਾ ਜੀ ਨਾ, ਖੁੱਲਿਆ ਖੱਲਿਆ ਨਹੀਂ ਟਰੈਕਟਰ ਅਜੇ, ਚਾਬੀ ਚੂਬੀ ਨਹੀਂ ਲੱਗੀ, ਕਲੱਚ ਨਹੀਂ ਖੁੱਲੀ, ਗੇਅਰ ਨਹੀਂ ਖੁੱਲਿਆ ਟਰੈਕਟਰ ਦਾ ਅਜੇ ਤੱਕ।
ਓਕੇ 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 ਜੀ ਜੀ।
ਬਾਕੀ ਸਾਰਾ ਟਰੈਕਟਰ ਜੈਨੂਅਨ ਆ।
ਬਾਕੀ ਟਰੈਕਟਰ ਦੀ ਕੰਡੀਸ਼ਨ ਹੀ ਦੱਸਦੀ ਆ ਬਈ, ਮਗਰਾੜਾ ਮਗਰੂੜਾ ਦਾ ਚੰਗਾ ਪਿਆ, ਛਤਰੀ ਲੱਗੀ ਹੋਈ ਹੈ।
ਹਾਂਜੀ,
ਤੇ ਧਰਮੇ ਰਿਮ ਚੈੱਕ ਕਰਵਾ ਦੇ ਬਈ।
ਰਿਮ ਰੁੰਮ ਨਿਗਾਹ ਮਰਾ ਦੇ, ਪਿੱਛੇ ਹੁੱਕ ਹੁੱਕ ਤੇ ਨਿਗਾਹ ਮਰਾ ਦੇ।
ਹੂੰ ਆਹ ਲਿੰਕਾਂ ਲੁੰਕਾਂ ਤਾਂ ਸਾਰੀ ਟਿਊਬਾਂ ਦਾ ਚੈੱਕ ਕਰਵਾ ਦੇ ਟਰੈਕਟਰ।
ਹਾਂ,
ਇਹ ਇਹਦਾ ਨੰਬਰ ਕਿੱਥੋਂ ਦਾ ਵੀਰੇ? ਪੰਜਾਬ ਹੀ ਹੈ ਬਈ?
ਇਹਦੇ ਇਹਦਾ ਹੀ ਪੰਜਾਬ ਦਾ ਹੀ, ਸਾਡੇ ਇੱਥੇ ਲੋਕਲ ਫਾਜ਼ਿਲਕਾ ਦਾ ਜੀ।
ਓਕੇ ਓਕੇ। ਇਹ ਇਹਦਾ ਕੀ ਡਿਮਾਂਡ ਰੱਖੀ ਆਪਾਂ ਨੇ
ਇਹਦੀ ਡਿਮਾਂਡ ਤਿੰਨ ਲੱਖ ਅੱਸੀ ਕੁ ਹਜ਼ਾਰ ਰੁਪਈਆ ਜੀ।
ਜੀ?
ਬਸ ਹਲਕਾ ਫੁਲਕਾ ਮਾਣ ਤਾਣ ਕਰ ਦਾਂਗੇ। ਟਰੈਕਟਰ ਫੁੱਲ ਚੰਗਾ, ਫਸਟ ਪਾਰਟੀ ਦਾ, ਬਾਰਾਂ ਮਾਡਲ ਆ।
ਓਕੇ, ਬਾਰਾਂ ਮਾਡਲ, ਠੀਕ ਹੈ।
ਹਾਂਜੀ ਹਾਂ
ਤੇ ਹੁਣ ਇੱਥੇ ਚੱਲਦੇ ਆਪਾਂ, ਜਿਹੜਾ ਆ ਖੜਾ ਇਧਰਲੇ ਪਾਸੇ ਫਾਰਮ ਟਰੈਕ ਹੈ, ਸਿੱਧੂ ਸਿੱਧੂਆਂ ਤੋਂ ਲਿਆਂਦਾ ਹੋਇਆ ਪਰ ਬਈ ਹੈ।
ਹਾਂਜੀ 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 ਕੁਛ ਆਪਣਾ ਵੀ ਗੋ ਸਿੱਧੂ ਆ ਵੀਰੇ, ਤਾਂ ਲਿਖ ਦਿੰਦੇ।
ਅੱਛਾ, ਠੀਕ ਹੈ।
ਹਾਂਜੀ, ਕੋਈ ਪਿੱਛੇ ਕਈ ਵਾਰ ਕੋਈ ਸਿੱਧੂ ਤੋਂ ਆ ਵੀ ਜਾਂਦਾ, ਇਹ ਨਹੀਂ ਗੱਲ।
ਹਾਂ, ਆ ਵੀ ਜਾਂਦਾ, ਸਹੀ ਗੱਲ ਹੈ
ਤੇ ਇਹ ਛੇ ਦੇ ਮਾਰਕੇ ਆ ਜੀ ਇਹਦੇ, ਸੱਤ ਦੀ ਆਰ ਸੀ ਆ।
ਜੀ। ਓਕੇ,
ਟਾਇਰ ਟਰੈਕਟਰ ਦੇ ਇਹਦੇ ਹੈਗੇ ਨੇ ਪਝੱਤਰ ਤੋਂ ਅੱਸੀ ਪੈਸੇ। ਇਕੱਲਾ ਇਹੀ ਟਰੈਕਟਰ ਆ ਵੀ ਜਿਹਦੇ ਆਪਣੇ ਟਾਇਰ ਤੋਂ ਪਝੱਤਰ ਤੋਂ ਅੱਸੀ ਪੈਸੇ ਨੇ, ਨਹੀਂ ਬਾਕੀ ਦੱਸਣ ਦੀ ਲੋੜ ਨਹੀਂ, ਸਾਰੇ ਟਰੈਕਟਰਾਂ ਦੇ ਟਾਇਰ ਨਵੇਂ ਨੇ।
ਹੂੰ ਠੀਕ ਹੈ। ਬਾਕੀ ਇਹ ਇਹ ਊਂ ਵੀ ਕੰਡੀਸ਼ਨ ਦਾ ਵਾਲਾ ਨਵਾਂ ਬਈ।
ਹਾਂਜੀ, ਬਹੁਤ ਜ਼ਿਆਦਾ ਚੰਗਾ ਹਿੱਸੇ ਹੁੱਸੇ ਦਾ ਬੰਦਿਆਂ ਨੇ ਕੰਮ ਕਰਵਾਇਆ ਹੋਇਆ ਇਹਦਾ ਇਹ।
ਹੂੰ ਧਰਮੇ ਚੈੱਕ ਕਰਵਾ ਤੂੰ ਬਈ, ਸੋਹਣਾ ਕਿੰਨਾ ਟਰੈਕਟਰ, ਸੁਨੱਖਾ ਕਿੰਨਾ, ਰੰਗ ਰੂਪ ਦਾ ਜੇ ਗੱਲ ਕਰ ਲਈਏ, ਬਲਾਕ ਦੀ ਗੱਲ ਕਰ ਲਈਏ, ਰਿਮਾਂ ਰੂਮਾਂ ਦੀ, ਹਨਾ।
ਹਾਂ ਹਾਂਜੀ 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 ਗੌਰ ਨਾਲ ਦਿਖਾ ਦੇ।
ਤੇ ਹਾਂ, ਇਹ ਛਤਰੀ ਨਵੀਂ ਲੱਗੀ ਹੋਈ ਆ, ਟਿਊਬਾਂ ਪਿੱਛੋਂ ਦਿਖਾ ਕੇ ਨਾ ਅਗਲੇ ਪਾਸੇ ਆ ਜਾ।
ਆ ਹਿੱਸਾ ਹੁੱਸਾ ਤੇ ਸਾਰੀ ਚੈੱਕ ਕਰਵਾ ਦੇ। ਇਧਰੋਂ ਬਲਾਕ ਤੇ ਲੈ ਮਾਰ ਕੈਮਰਾ। ਇਹ ਛੇ ਮਾਡਲ ਆ ਬਾਈ ਹੈ?
ਹਾਂਜੀ ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਹੈ ਆਪਣੇ ਦਲਜੀਤ ਬਾਈ?
ਇਹ ਦੋ ਲੱਖ ਪੰਤਾਲੀ ਕੁ ਹਜ਼ਾਰ ਦਾ ਕਹਿੰਦੇ ਆ ਜੀ, ਚਾਲੀ ਕੁ ਹਜ਼ਾਰ ਦਾ ਦੇ ਦਾਂਗੇ ਜੀ, ਸੱਤ ਮਾਡਲ ਜੀ, ਛੇ ਦੇ ਮਾਰ ਕੇ ਜੀ, ਫੁੱਲ ਚੰਗਾ ਜੀ, ਬੰਦਾ ਬਾਹ ਕੇ ਤਸੱਲੀ ਕਰਕੇ ਫਿਰ ਲੈ ਜੀ।
ਅੱਛਾ, ਸੱਤ ਮਾਡਲ ਹੈ। ਚੱਲ ਚੱਲ ਵੀ ਤਾਂ ਪੂਰਾ ਓਕੇ ਇਹ। ਬਾਕੀ ਜਿਹੜਾ ਸੱਜਣ ਆ ਗਿਆ ਮੁੜਦਾ ਹੈ ਨਹੀਂ।
ਹਾਂ, ਕੋਈ ਵੀ ਟਰੈਕਟਰ ਆ ਕੇ ਕਦੋਂ ਵੀ ਤਸੱਲੀ ਕਰ ਸਕਦਾ, ਬਾਹ ਕੇ ਆ ਕੇ ਤਸੱਲੀ ਕਰ ਲੈ।
ਹੂੰ, ਓਕੇ। ਤੇ ਜਿਹੜਾ ਆ ਖੜਾ ਵੀ ਇਧਰਲੇ ਪਾਸੇ ਡੀ I ਪੈਂਤੀ, ਅੱਛਾ, ਇਹ ਵੀ ਸੇਮ ਮਾਡਲ ਆ।
ਇਹ ਪੈਂਤੀ ਵਾਲਾ ਛੇ ਮਾਡਲ ਆ ਜੀ। ਉਹ ਜ਼ਿਆਦਾ ਇਹ ਸਿੰਗਲ ਕਲੱਚ ਹੁੰਦੇ ਨੇ, ਪਰ ਇਹ ਡਬਲ ਕਲੱਚ ਆ ਜੀ। ਇਹ ਵੀ ਪੰਜਾਬ ਨੰਬਰ ਟਰੈਕਟਰ, ਇਹ ਵੀ ਫਸਟ ਕੁਆਲਿਟੀ ਦਾ ਟਰੈਕਟਰ ਜੀ।
ਅੱਛਾ, ਡਬਲ ਕਲੱਚ ਆ, ਸੇਮ ਮਾਡਲ ਆ, ਪੰਜਾਬ ਨੰਬਰ ਹੈ।
ਹਾਂ, ਟਾਇਰ ਨਵੇਂ ਆ ਜੀ, ਛਤਰੀ ਇਹਦੇ ਨਾਲ ਹੈਗੀ ਆ।
ਓਕੇ।
ਟਰੈਕਟਰ ਫੁੱਲ ਚੰਗਾ ਜੀ ਚਾਲ ਚੱਲਣ ਦਾ। ਰਿੰਬਾਂ ਰੁੰਬਾਂ ਤੇ ਧਰਮੇ ਨਿਗਾਹ ਮਾਰਦੇ, ਪੈਰ ਪੂਰ ਦਾ ਨਾ ਨਹੀਂ ਇਹਦੇ ਟੁੱਟ ਭੱਜ ਜਾਂਦੇ ਨੇ।
ਹੂੰ, ਅੱਛਾ,
ਇਹ ਖੇਤੀਬਾੜੀ ਚੱਲਿਆ ਹੋਇਆ ਟਰੈਕਟਰ, ਉਹ ਇਹਦਾ ਖਰਚਾ ਬਹੁਤ ਘੱਟ।
ਠੀਕ ਹੈ ਜੀ। ਬਾਕੀ ਇਹਨੂੰ ਨਹੀਂ ਕੋਈ ਵਾਰ ਨਾ ਜਿਵੇਂ ਕਹਦੀ ਭਰਤ ਭੁਰਤ ਜਲ ਟਰਾਲੀਆਂ ਟਰਾਲੀ ਵਾਲੇ ਭੱਠੇ ਪੁੱਠੇ ਵਾਲੇ ਉਹ ਲੈ ਕੇ ਜ਼ਿਆਦਾ ਖੋਲਣ।
ਹਾਂ, ਫਿਰ ਉਹ ਰਿੰਬ ਰੁੰਬ ਖਾ ਜਾਂਦਾ ਜੀ, ਲੈਂਕਾਂ ਲੂੰਕਾ ਖਾ ਜਾਂਦਾ।
ਹਾਂ,
ਇਹਦੇ ਰਿੰਬਾਂ ਰੁੰਬਾਂ ਦੀ ਸਫਾਈ ਚੈੱਕ ਕਰਾ ਦੇ, ਟੂਪਾਂ ਟਾਪਾਂ ਦੀ ਕਰਾ ਦੇ।
ਬਾਕੀ ਟਰੈਕਟਰ ਵਾਕਈ ਸਫਾਈ ਚ ਆ।
ਹਾਂਜੀ,
ਹੂੰ, ਬਲਾਕ ਬਲੂਕ ਦਾ ਸਾਰਾ ਰੰਗ ਉਦਾਂ ਹੀ ਖੜਾ।
ਪੂਰਾ ਪੂਰਾ ਚੰਗਾ ਜੀ, ਪੂਰਾ ਜਿੰਨਾ ਵੀ ਕਹਿ ਦੀ।
ਹੂੰ, ਹਾਲੇ ਤੱਕ ਧਰਮ ਇਹਦੀ ਰੇਸ਼ ਵਾਲੀ ਨਾ ਜਿਵੇਂ ਕਹਦੀ ਸੀਲ ਵੀ ਉਮੀ ਆ ਬਈ, ਰੇਸ ਨਾਲ ਵੀ ਨਹੀਂ ਛੇੜਛਾੜ ਹੋਈ ਹੋਈ।
ਹਾਂਜੀ,
ਆ ਕਰਵਾ ਦੇ ਚੈੱਕ ਦਾ। ਤੇ ਇਹ ਕਿੰਨੇ ਦਾ ਬਣੂ ਵੀਰੇ?
ਇਹ ਬਸ ਆਪਾਂ ਦੋ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ ਜੀ।
ਦੋ ਲੱਖ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ।
ਓਕੇ, ਟਾਇਰ ਚਾਰੇ ਨਵੇਂ ਵਰਗੇ ਨੇ ਹਨਾ।
ਹਾਂ, ਟਾਇਰ ਨਵੇਂ ਨੇ।
ਤੇ ਜਿਹੜਾ ਆ ਖੜਾ ਵੀ ਇਧਰਲੇ ਪਾਸੇ ਛੱਤੀ ਤੀਹ
ਇਹ ਹੌਲੈਂਡ ਛੱਤੀ ਤੀਹ ਆ, ਇਹ ਮਾਡਲ ਹੈਗਾ ਦੋ ਹਜ਼ਾਰ ਦੋ ਦੇ ਮਾਰਕੇ ਨੇ, ਤਿੰਨ ਦੀ ਆਰ ਸੀ ਆ, ਫਸਟ ਕੁਆਲਿਟੀ ਦੇ ਟਰੈਕਟਰ ਇਹ ਆ।
ਜੀ।
ਇਹ ਬਹੁਤ ਘੱਟ ਆਏ ਸੀ ਟਰੈਕਟਰ ਉਦੋਂ ਪਾਵਰ ਸਟੀਅਰਿੰਗ ਦੇ ਵਿੱਚ।
ਠੀਕ। ਹੂੰ,
ਇੱਕ ਉਦੋਂ ਪੇਂਟ ਕਾਲਾ ਸ਼ੁਰੂ ਹੋ ਗਿਆ ਸੀ ਵੀ ਆਉਣਾ ਜਦੋਂ ਪਹਿਲੇ ਟਰੈਕਟਰ ਸਟਾਰਟ ਹੋਏ।
ਅੱਛਾ,
ਇੱਕ ਤਾਂ ਰੰਗ ਬਹੁਤ ਵਧੀਆ ਆਇਆ। ਹੁਣ ਤਾਂ ਹੀ ਤੂੰ ਦੇਖ ਲੈ ਇੰਨੀ ਕੰਡੀਸ਼ਨ ਹੈ, ਪੰਦਰਾਂ ਸੋਲਾਂ ਮਾਡਲ ਟਰੈਕਟਰ ਤੇ ਰਿੰਬਾਂ ਦੀ ਨਹੀਂ ਹੁੰਦੀ ਮਰਿਆਣਾ ਦੀ। ਧਰਮੇ ਨਿਗਾਹ ਮਰਾਈ ਮੈੜਾਂ ਦੇ ਅੰਦਰ ਅੰਦਰ।
ਹਾਂ, ਜਿੰਨੇ ਇਹਦੇ ਰਿਮ ਸਾਫ ਪਏ ਨੇ ਨਾ।
ਇਹਦਾ ਪੇਂਟ ਹੀ ਬਹੁਤ ਪੱਕਾ ਆਇਆ ਟਰੈਕਟਰ ਦਾ। ਇਹ ਪਹਿਲੀ ਵਾਰ ਜਦੋਂ ਦੋ ਹਜ਼ਾਰ ਦੋ ਚ ਰੰਗ ਇਹਨਾਂ ਨੇ ਸ਼ੁਰੂ ਕੀਤਾ, ਉਹ ਰੰਗ ਹੈ ਜਦੋਂ ਪਹਿਲੀ ਵਾਰ ਰੰਗ ਇਹ ਵੱਜਣਾ ਸ਼ੁਰੂ ਹੋਇਆ ਕੰਪਨੀ 'ਚ।
ਅੱਛਾ, ਹੂੰ,
ਟਾਇਰ ਇਹਦੇ ਵੀ ਨਵੇਂ ਨੇ, ਪਾਵਰ ਸਟੀਅਰਿੰਗ ਦੇ ਵਿੱਚ ਆ, ਛਪੰਜਾ ਤੀਹ ਦੀਆਂ ਮੋਟਾ ਮੋਟੀਆਂ ਪਾਈਪਾਂ ਵਾਲਾ ਪਾਵਰ ਆਉਂਦਾ ਹੁੰਦਾ ਸੀ ਇਹ।
ਓਕੇ ਓਕੇ ਓਕੇ।
ਵਿੱਚੋਂ ਰੇਡੀਏਟਰ ਦੇ ਨਿਗਾਹ ਮਰਾ ਦੇ ਧਰਮੇ, ਬਹੁਤ ਜ਼ਿਆਦਾ ਚੰਗਾ। ਆਹ ਸਪੈਂਡਲਾ ਸਪੁੰਡਲਾ ਦੇਖੀ, ਬਹੁਤ ਘੱਟ ਚੱਲਿਆ ਵਾ ਟਰੈਕਟਰ। ਵਿੱਚ ਮਰਾ ਨਿਗਾਹ, ਵਿੱਚ ਪਲੇਟ ਪਲੂਟ ਤੇ ਨਿਗਾਹ ਮਰਾ ਦੇ, ਆਹ ਰੇਡੀਏਟਰ ਤੇ ਨਿਗਾਹ ਮਰਾ ਦੇ, ਬਹੁਤ ਜ਼ਿਆਦਾ ਚੰਗਾ।
ਉਹ ਤਾਂ ਬਹੁਤ ਸਾਂਭਿਆ ਹੋਇਆ ਬਈ ਹਨਾ।
ਬਾਕੀ ਇਹ 'ਚ ਇੱਕ ਬਹੁਤ ਵੱਡੀ ਖਾਸੀਅਤ ਆ, ਇਹਦੀ ਬਾਜ ਜਮੀ ਨਹੀਂ, ਹੌਲੈਂਡ ਦੀ ਬਾਜ ਹੁੰਦੀ ਆ ਹਰੇਕ ਟਰੈਕਟਰ ਦੀ ਮਾੜੀ ਮੋਟੀ।
ਹੂੰ, ਹਾਂ ਹਾਂ,
ਇਹ ਮੈਂ ਕਹਿੰਦਾ ਵੀ ਬੰਦਾ ਆ ਕੇ ਆਪਾਂ ਨੂੰ ਐਂ ਕਹਦੇ ਇਹਦੀ ਬਾਜ ਸਾਬਤ ਕਰਦੇ ਉੱਤੇ ਬਹਿ ਗਈ ਵੀ ਉਹ ਬੰਦੇ ਨੂੰ ਐਂ ਨਹੀਂ ਲੱਗਣਾ ਵੀ ਆਪਾਂ ਹੌਲੈਂਡ ਚਲਾਈਦੇ।
ਹੂੰ,
ਬਾਜ ਪੂਰਾ ਵੀ ਹੈ ਨਹੀਂ ਇਹਦੀ, ਨਾ ਹੀ ਖੁੱਲਿਆ ਨਾ ਹੀ ਬਾਜ ਆਏ ਤਾਂ ਗੇਅਰ ਗੂਰ ਖੁੱਲਿਆ ਨਹੀਂ।
ਅੱਛਾ ਜੀ। ਇਹਦਾ ਰੇਟ ਕੀ ਰਹੂਗਾ ਦਲਜੀਤ, ਉਹ ਦੱਸ ਯਾਰ।
ਇਹਦਾ ਰੇਟ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਜੀ।
ਤਿੰਨ ਲੱਖ ਤੇ ਚਾਲੀ ਹਜ਼ਾਰ।
ਹਾਂਜੀ ਹਾਂਜੀ।
ਦਵਾਂਗੇ ਕਿੰਨੇ ਦਾ ਆਪਾਂ ਇਹ?
ਬਸ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ, ਬੰਦੇ ਦੀ ਆ ਕੇ ਰੂਹ ਖੁਸ਼ ਕਰੂਗਾ ਜਿਹੜੇ ਬੰਦੇ ਨੇ ਹੌਲੈਂਡ ਚਲਾਇਆ। ਇਹ ਬਹੁਤ ਘੱਟ ਆ।
ਮੁੜਦਾ ਨਹੀਂ ਜਿਹੜਾ ਵੀ ਸੱਜਣ ਇਹਨੂੰ ਵੇਖਣ ਆ ਗਿਆ।
ਬਾਕੀ ਪਾਵਰ ਸਟੀਅਰਿੰਗ ਆ, ਰੀਨਲ ਪਾਵਰ ਸਟੀਅਰਿੰਗ ਆ।
ਓਕੇ।
ਇਹ ਇੱਕ ਤਾਂ ਐ ਹੁੰਦਾ ਹੋਇਆ ਹੋਇਆ ਹੁੰਦਾ ਰੀਨਲ ਪਾਵਰ ਸਟੀਅਰਿੰਗ।
ਹੂੰ,
ਇਹ ਮੋਟੀਆਂ ਪਾਈਪਾਂ ਜਾਂ ਇਹਦੇ ਆਂਗਾ ਸੀ ਪਾਵਰ ਵਾਲੀਆਂ ਤੇ ਜਾਂ ਛਪੰਜਾ ਤੀਹ ਦੇ ਆਂਗਾ ਸੀ ਜਿਹੜੇ ਇਹਦਾ ਪਾਵਰ ਸਟੀਅਰਿੰਗ।
ਹਾਂਜੀ,
ਉਧਰ ਮੈਂ ਤੁਹਾਨੂੰ ਨਿਗਾਹ ਮਰਾ ਦੇਣਾ ਇਹਦਾ ਪਾਵਰ ਸਟੀਅਰਿੰਗ ਦੇ, ਨਹੀਂ ਤਾਂ ਹੁਣ ਵਾਲੇ ਦੇ ਪਾਈਪਾਂ ਪੂਪਾਂ ਵਿੱਚ ਕ੍ਰੈਕ ਕੋਈ ਨੇ।
ਹੂੰ,
ਆਹ ਪਾਈਪਾਂ ਇਸੇ ਦੇ ਆਈਆਂ ਮੋਟੀਆਂ, ਥੱਲੇ ਇਹਦੇ ਪੱਤੀ ਲੱਗੀ ਹੁੰਦੀ ਹੈ, ਮੋਟੀਆਂ ਪਾਈਪਾਂ 'ਚ ਪਾਵਰ ਆਇਆ ਹੋਇਆ ਇੱਦਾਂ।
ਅੱਛਾ। ਹੁਣ ਤਿੰਨ ਲੱਖ ਚਾਲੀ ਹਜ਼ਾਰ ਆਪਣੇ ਦੀ ਡਿਮਾਂਡ ਰੱਖੀ ਹੈ।
ਹਾਂ ਹਾਂ, ਤਿੰਨ ਲੱਖ ਚਾਲੀ ਹਜ਼ਾਰ ਆ ਜੀ, ਮਾੜਾ ਮੋਟਾ ਬੰਦੇ ਦਾ ਮਾਣ ਤਾਣ ਕਰ ਦਾਂਗੇ ਆਪਾਂ ਆਏ ਵੇ।
ਓਕੇ। ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆ ਦੋ ਹਜ਼ਾਰ ਦੋ ਮਾਡਲ ਹੈ।
ਹਾਂ, ਇਹ ਦੋ ਹਜ਼ਾਰ ਦੋ ਮਾਡਲ ਆ ਜੀ, ਪੰਜਾਬ ਨੰਬਰ ਆ ਜੀ।
ਹੂੰ,
ਟਰੈਕਟਰ ਤੇ ਨਿਗਾਹ ਮਰਾ ਦੇ, ਬੇਟ ਬੂਟ ਹਜੇ ਤੱਕ ਧਰਮੇ ਨਾਲ ਦੇ ਨੇ। ਬ੍ਰੈਡ ਬੂਟ ਦੇਖੀ, ਸਾਰਾ ਰੀਨਲ, ਕਿਤੇ ਵੀ ਕੋਈ ਐ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ ਤੇ।
ਅੱਛਾ, ਕਲੈ ਟੈਂਕੀ ਤੋਂ ਰੰਗ ਜਿਹਾ ਕਿਵੇਂ ਫੇਂਟ ਹੋ ਗਿਆ ਬਈ ਇਹਦਾ?
ਇਹ ਟੈਂਕੀ ਤੋਂ ਜਿਵੇਂ ਕਹੀਏ ਨਾ, ਪਹਿਲਾਂ ਬੰਦੇ ਸ਼ੋ ਸ਼ੂ ਲਾ ਕੇ ਰੱਖਦੇ, ਹੁਣ ਤਾਂ ਆਪਾਂ ਲਾਉਣੋਂ ਹਟ ਗਏ।
ਹਾਂ,
ਸ਼ੋ ਲਾ ਕੇ ਰੱਖ ਦਿੰਦੇ ਸੀ, ਉਹ ਟੈਂਕੀ ਤੋਂ ਰੰਗ ਫੇਟ ਹੋਈ ਜਾਂਦਾ ਸੀ, ਸ਼ੋ ਦਾ ਉਦਾਂ ਹੀ ਪਿਆ ਰਹਿੰਦਾ ਸੀ।
ਬਸ ਉਹਦਾ ਉਧਰ ਰਹਿ ਜਾਂਦਾ ਸੀ। ਇਹ ਵੀ ਗੱਲ ਹੈਗੀ ਆ ਬਈ।
ਹਾਂ, ਹੈ ਸਾਰਾ ਰੀਨਲ।
ਇਹਦਾ ਜਿਹੜਾ ਆਹ ਪਾਰਟ ਜਿਹਾ ਲੱਗਦਾ ਦਲਜੀਤ ਆਹ ਕੀ ਚੱਕਰ?
ਇਹ ਇਹਨਾਂ ਨੇ ਬੰਦਿਆਂ ਨੇ ਪੰਪ ਦਾ ਕੰਮ ਹੁਣ ਕਰਵਾਇਆ ਜੀ, ਵਧੀਆ ਪੈਸੇ ਲਾ ਕੇ ਪਟਿਆਲਿਓਂ ਕਰਾਇਆ ਸੀ, ਤੇ ਉਹ ਤਾਂ ਕਰਕੇ ਉਹਨਾਂ ਨੇ ਚੇਂਜ ਕਰਤਾ, ਉਹ ਨਵੇਂ ਮਾਡਲ ਦਾ ਪਾ ਦਿੰਦੇ ਨਾ, ਬਾਈ ਬੂ ਸੈੱਟ ਬਣ ਜਾਂਦੀ ਹੈ।
ਅੱਛਾ,
ਪੰਪ ਦੀ ਮੋਡੀਫਿਕੇਸ਼ਨ ਹੋਈ ਵੀ ਹੈ, ਕਹਿਣ ਦਾ ਮਤਲਬ।
ਓਕੇ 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 ਦੋ ਹਜ਼ਾਰ ਦੋ ਮਾਡਲ ਹੈ, ਨੰਬਰ ਇਹਦੇ ਵੇਟ ਵੀ ਨਾਲ ਆਉਂਦੇ ਹੁੰਦੇ ਸੀ ਉਦੋਂ?
ਹਾਂ, ਦੋ ਹਜ਼ਾਰ ਦੋ ਮਾਡਲ ਹੈ ਜੀ। ਵੇਟ ਵੇਟ ਇਹਦੇ ਨਾਲ ਆਉਂਦੇ ਸੀ ਜੀ।
ਅੱਛਾ, ਟਾਇਰ ਇਹਦੇ ਨਵੇਂ ਨੇ ਹੈ।
ਹਾਂ, ਮਰਿਆੜਾ ਮੂੜਾ ਤੇ ਨਿਗਾਹ ਮਰਾ ਦੇ, ਨਾਲ ਦੇ ਮਰਿਆੜ ਨੇ ਦੇਖ ਕੇ ਚੰਗੇ।
ਯਾਰ ਮੈਂ ਟਿਊਬਾਂ ਟਾਪਾ ਦੀ ਬੜਾ ਚੰਗਾ ਪਿਆ ਟਰੈਕਟਰ ਤੇ ਦਾ, ਜਿਹੜੇ ਹਿਸਾਬ ਨਾਲ ਮਾਡਲ ਦੋ ਆ ਬਈ, ਸਾਫ ਟਰੈਕਟਰ ਬਹੁਤ ਪਿਆ।
ਹਾਂ, ਹੂੰ
ਪੈਰ ਪੂਰਦਾਨਾ ਦਾ ਧਰਮ ਸਾਰਾ ਚੈੱਕ ਕਰ ਬਈ, ਦੇਖੋ ਹੁਣ ਤਾਂ ਝੜਕ ਡਿੱਗ ਪਿਆ।
ਬਹੁਤ ਜ਼ਿਆਦਾ ਸਲਾਂਸਰ ਸਲੂੰਸਰ ਆਉਂਦਾ ਹੁੰਦਾ ਸੀ, ਆਹ ਨਾਲ ਨਿਗਾਹ ਮਰਾ ਦੇ, ਨਾਲ ਦੇ ਸਲਾਂਸਰ ਐ ਤਾਂ ਕਹਿੰਦੇ ਟੁੱਟ ਗਿਆ।
ਅੱਛਾ, ਇਹ ਇਹਦੀ ਕੀ ਡਿਮਾਂਡ ਰਹੂ ਬਈ?
ਇਹਦੀ ਦੋ ਲੱਖ ਤੀਹ ਹਜ਼ਾਰ ਰੁਪਈਆ ਵੀਰੇ ਦੇਣ ਵਾਲਾ ਰੇਟ ਹੀ ਆ ਬਾਹਲੀ।
ਦੋ ਲੱਖ ਤੇ ਤੀਹ ਹਜ਼ਾਰ।
ਹਾਂ, ਐਵੇਂ ਫਾਲਤੂ ਜਿਹਾ ਰੇਟ ਮੰਗਣ ਦਾ ਕੀ ਫਾਇਦਾ ਨਾ, ਦੇਣ ਜੀ ਵਾਲੇ ਰੇਟ ਨੇ।
ਹਾਂ, ਉਹ ਤਾਂ ਗੱਲ ਸਹੀ ਹੈ।
ਟਰੈਕਟਰ ਫੁੱਲ ਚੰਗਾ, ਚਾਰੇ ਟਾਇਰ ਨਵੇਂ ਨੇ। ਜੇ ਆਪਾਂ ਲੈਣ ਵੀ ਜਾਈਏ ਮਿਲਦਾ ਹੀ ਬਹੁਤ ਘੱਟ ਹੈ ਮਾਡਲ ਇਹ, ਜਿਹਦੇ ਕੋਲੇ ਹੈਗੇ ਆ ਪਹਿਲਾਂ ਬਕਾਊ ਨਹੀਂ, ਖਰਚਾ ਵੀ ਘੱਟ ਨੇ।
ਠੀਕ ਹੈ। ਬਾਕੀ ਇਹਨਾਂ ਦਾ ਖਰਚਾ ਵੀ ਘੱਟ ਆ ਬਈ।
ਚਾਰ ਸਿਲੰਡਰ ਟਰੈਕਟਰ ਨੇ, ਲੰਮੇ ਨੇ ਟਰੈਕਟਰ, ਅੱਗਾ ਉੱਗਾ ਘੱਟ ਚੱਕਦੇ ਨੇ, ਕੰਮ ਕੁੰਮ ਪੂਰਾ ਦਿੰਦੇ ਨੇ ਖੇਤੀਬਾੜੀ ਵਾਲੇ ਬੰਦੇ ਨੂੰ।
ਹੂੰ, ਲੰਮੇ ਨੇ, ਇਹ ਵੀ ਗੱਲ ਸਹੀ ਹੈ। ਬਿਲਕੁਲ ਬਿਲਕੁਲ। ਤੇ ਆਹ ਪੱਕੀ ਹੋਰ ਦਿਖਾ ਦੇ, ਕਹਿੰਦਾ ਅਸੀਂ ਬੁੱਕਦੇ ਨਹੀਂ ਸਿਰ ਗੈਰਾਂ ਦੇ ਹੈ। ਇਹ ਤਾਂ ਐਂ ਵੀ ਕਹਿ ਸਕਦਾ ਵੀ ਅਸੀਂ ਖੜੇ ਆ ਆਪਣੇ ਪੈਰਾਂ ਤੇ, ਹਨਾ।
ਹਾਂਜੀ ਹਾਂਜੀ ਹਾਂਜੀ।
ਘੈਂਟ ਟਰੈਕਟਰ। ਤੇ ਜਿਹੜਾ ਆਹ ਖੜਾ ਜੀ ਪੰਤਾਲੀ ਦਾ ਫਾਰਮ ਟਰੈਕ।
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ, ਛੇ ਦੇ ਮਾਰਕੇ ਨੇ, ਪਹਿਲੀ ਪਾਰਟੀ ਦਾ ਟਰੈਕਟਰ ਆ ਜੀ, ਜੈਨੂਅਨ ਟਰੈਕਟਰ ਆ ਸਾਰਾ, ਨਿਗਾਹ ਮਰਾ ਦੇ।
ਅੱਛਾ, ਓਕੇ,
ਇਹਦੇ ਨਾਲ ਦੇ ਟਾਇਰ ਲਾ ਕੇ ਆਪਾਂ ਨਵੇਂ ਪਾਏ ਵੇ ਆ ਜੀ। ਜੇ ਬੰਦੇ ਨੂੰ ਪ੍ਰੂਫ ਚਾਹੀਦਾ ਆਪਾਂ ਪ੍ਰੂਫ ਰੱਖਿਆ ਹੋਇਆ ਇਹਦਾ ਵਿਦ ਵੀਡੀਓ।
ਅੱਛਾ ਠੀਕ ਹੈ ਜੀ।
ਇਹਦੇ ਨਾਲ ਦੇ ਟਾਇਰ ਲਾ ਕੇ ਆਪਾਂ ਨਵੇਂ ਪਾਏ ਵੇ ਆ।
ਫਿਰ ਇਹ ਊਂ ਚੱਲਿਆ ਕਿੰਨਾ ਕੁ ਹੋਊ ਬਈ?
ਇਹ ਚੱਲਿਆ ਮੰਨ ਕੇ ਚੱਲ ਬੱਤੀ ਤੇਤੀ ਸੌ ਘੰਟਾ ਚੱਲਿਆ ਹੋਇਆ ਹੋਊਗਾ ਜੀ।
ਬੱਤੀ ਤੇਤੀ ਸੌ ਘੰਟੇ ਚੱਲਿਆ, ਨਾਲ ਦੇ ਟਾਇਰ ਤਾਂ ਹੀ ਲਾਏ ਆ, ਹਨਾ।
ਹਾਂਜੀ ਹਾਂਜੀ, ਕੰਡੀਸ਼ਨ ਦੇ ਰੀਨ ਵਾਲਾ ਜੀ।
ਕੰਡੀਸ਼ਨ ਤਾਂ ਓਰੀਜਨਲ ਆ ਬਈ ਸਾਰਾ ਇਹ।
ਮਰਿਆੜਾ ਮੂੜਾਂ ਦੇ ਧਰਮੇ 'ਚ ਬੈਠਣਾ ਇਹ ਥਾਂ ਤੇ ਨਿਗਾਹ ਮਰਾਈ, ਕਿਤੇ ਸਕ੍ਰੈਚ ਸੱਪਾ ਜਾਂ ਕਿਤੇ ਗੋਲੇ ਨੂੰ ਟੁੱਚ ਟਾਂਕਾ, ਪਿੱਛੋਂ ਵੀ ਮਰਾ ਦੇ ਧਰਮੇ, ਇੱਧਰ ਰਿੰਬਾ ਰੁੰਬਾ ਤੇ ਮਰਾ ਜਾ।
ਹੂੰ, ਆਹ ਦੇਖੋ ਟਰੈਕਟਰ ਦਲਜੀਤ ਅੱਜ ਤੇਰੇ ਸਾਰੇ ਚੰਗੇ ਨੇ ਬਈ।
ਨਹੀਂ, ਆਪਣੀ ਵੀ ਚੀਜ਼ ਹੀ ਜੋ ਚੰਗੀ ਲੈਣੀ ਹੈ ਨਾ, ਗਾਹਕ ਆਪਾਂ ਚੰਗਾ ਜੋੜਨਾ ਨਾਲ।
ਹੂੰ,
ਇੱਧਰ ਟੂਲ ਟਾਲ ਨੇ ਟੁੱਟੀਆਂ ਭੱਜੀਆਂ ਹੁੰਦੀਆਂ, ਟੂਲਾਂ ਟਾਲਾਂ ਤੇ ਨਿਗਾਹ ਮਰਾ ਦੇ, ਸਫਾਈ ਦੇਖੋ।
ਸਹੀ ਗੱਲ ਆ। ਦੇਖ ਲੈ ਨਾਲ ਦੇ ਟੂਲ ਹਾਲੇ ਤੱਕ ਘੁੰਮੀ ਖੜੇ ਆ। ਇਹ ਕਿੰਨੇ ਦਾ ਬਣੂ ਬਾਈ?
ਇਹ ਆਪਾਂ ਢਾਈ ਲੱਖ ਦਾ ਦੇ ਦਾਂਗੇ ਜੀ।
ਢਾਈ ਲੱਖ ਦਾ। ਬਾਰਡਰ ਦੱਸਿਆ ਜੀ ਸੱਤ।
ਹਾਂਜੀ, ਮਾਡਲ ਸੱਤ ਆ ਜੀ, ਛੇ ਦੇ ਮਾਰਕੇ ਆ।
ਓਕੇ, ਠੀਕ ਹੈ।
ਇਹ ਛੇ ਚ ਬੰਦ ਹੋ ਗਏ ਸੀ ਜੀ, ਸੱਤ ਚੋਂ ਦੂਜੇ ਸਟਿੱਕਰ ਆਉਣ ਲੱਗ ਗਏ ਸੀ।
ਹੂੰ,
ਇਹਦੀ ਥੋੜੀ ਮੰਗ ਜ਼ਿਆਦੇ ਹੈ ਮਾਡਲ ਟਰੈਕਟਰ ਦੀ।
ਨੰਬਰ ਪੰਜਾਬ ਹੈ, ਹਨਾ।
ਹਾਂ, ਪੰਤਾਲੀ ਆ।
ਪਾਰਟੀ ਫਾਸਟ ਉਪਰੇ।
ਹਾਂ, ਫਸਟ ਪਾਰਟੀ ਦਾ ਫੁੱਲ ਚੰਗਾ ਜੀ, ਚਾਰੇ ਟਾਇਰ ਨਵੇਂ ਨੇ।
ਤੇ ਜਿਹੜਾ ਆਹ ਖੜਾ ਪੰਤਾਲੀ ਦਾ ਸੋਨਾਲੀਕਾ ਬਾਈ,
ਇਹ ਪੰਤਾਲੀ ਦਾ ਸੱਤ ਮਾਡਲ ਆ ਜੀ, ਟਾਇਰ ਇਹਦੇ ਵੀ ਨਵੇਂ ਨੇ, ਡਬਲ ਕਲੱਚ ਆ।
ਅੱਛਾ ਇਹ ਸੱਤ ਮਾਡਲ ਹੈ।
ਵਿੱਚੋਂ ਵੀ ਦਿਖਾ ਦੇ ਧਰਮੇ, ਕੋਈ ਟਰੈਕਟਰ ਕਈ ਵਾਰ ਰਹਿ ਜਾਂਦਾ ਨਾ, ਵਿੱਚੋਂ ਨਿਗਾਹ ਮਰਾ ਦੇ। ਆਪਾਂ ਬਹੁਤ ਘੱਟ ਖੁੱਲਿਆ ਹੋਇਆ ਟਰੈਕਟਰ ਘੱਟ ਲੈਂਦੇ। ਚਾਬੀ ਚੂਬੀ ਦੇਖ ਲੈ, ਪੰਪ ਪੁੰਪ ਨਿਓਜ ਨੋਜ ਨੂੰ ਕਿਤੇ ਚਾਬੀ ਨਹੀਂ ਲੱਗੀ ਟਰੈਕਟਰ।
ਸਹੀ ਗੱਲ, ਕੰਡੀਸ਼ਨ ਦੇ ਬੜਾ ਚੰਗਾ ਪਿਆ ਟਰੈਕਟਰ ਤਾਂ।
ਹਾਂ, ਇਸੇ ਉਸੇ ਤੇ ਵੀ ਨਿਗਾਹ ਮਰਾ ਦੇ, ਕੋਈ ਟੱਕ ਟੱਲਾ ਨਹੀਂ।
ਹੂੰ,
ਸਾਰਾ ਸੈਲਫ ਸੁਲਫ ਦਿਖਾ ਦੇ, ਲੈਫਟ ਪੰਪ ਦਿਖਾ ਦੇ ਗੌਰ ਨਾਲ। ਸਾਰਾ ਜੈਨੂਅਨ ਟਰੈਕਟਰ ਹੈ ਜੀ, ਕਿਤੇ ਵੀ ਕੋਈ ਕਲਮ ਦਾ ਨਿਸ਼ਾਨ ਨਹੀਂ।
ਵੱਡੀ ਗੱਲ ਤਾਂ ਹੁੰਦੀ ਆ ਵੀ ਟਾਇਰ ਚਾਰ ਸਾਰਿਆਂ ਦੇ ਨਵੇਂ ਨੇ ਲਗਭਗ।
ਹਾਂਜੀ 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 ਪੂਰਾ ਨਵਾਂ ਟਰੈਕਟਰ ਕਹਿ ਸਕਦੇ ਜਿਹਨੂੰ ਨਵਾਂ।
ਹੂੰ। ਰੇਸ ਵੀ ਦਿਖਾ ਇਧਰੋਂ, ਰੇਸ ਵੀ ਉਹ ਬਿਲਕੁਲ ਸੀਲਡ ਹਾਲੇ ਤੱਕ।
ਹਾਂਜੀ ਹਾਂਜੀ ਹਾਂਜੀ
ਹੂੰ। ਪੈਰ ਪੂਰਦਾਨਾਂ ਦਾ ਚੈੱਕ ਕਰਵਾ ਦੇ। ਸਾਈਡ ਗੇਅਰ ਚ ਆ ਬਈ ਹੈ?
ਹਾਂਜੀ, ਸਾਈਡ ਗੇਅਰ ਚ ਹੁੰਦਾ ਜੀ, ਡਬਲ ਕਲੱਚ ਹੈ, ਛੇ ਚਰੀ ਹੁੰਦਾ ਜੀ।
ਇਹਦਾ ਟੂ ਸਪੀਡਾਂ ਚ ਹੀ ਹੈ?
ਹਾਂ, ਇਹ ਟੂ ਸਪੀਡ ਆ ਜੀ ਹੁੰਦਾ ਜੀ, ਸੱਤ ਮਾਡਲ ਆ ਜੀ।
ਹੂੰ। ਇਹ ਦਲਜੀਤ ਕਿੰਨੇ ਦਾ ਬਣੂ ਬਈ ਟਰੈਕਟਰ?
ਇਹ ਆਪਾਂ ਦੋ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਜੀ।
ਦੋ ਲੱਖ ਤੇ ਸੱਠ ਹਜ਼ਾਰ ਦਾ।
ਹਾਂਜੀ ਹਾਂਜੀ।
ਮਾਣ ਤਾਨ ਤਾਂ ਹੋਊਗਾ ਹੀ ਹਲਕਾ ਫੁਲਕਾ।
ਬਸ ਮਾੜਾ ਮੋਟਾ ਮਾਣ ਤਾਨ ਹੋ ਜਾਊਗਾ ਜੀ, ਨਹੀਂ ਤਾਂ ਵੱਧ ਮੰਗ ਕੇ ਆਪਾਂ ਸੱਤਰ ਮੰਗ ਕੇ ਦਸ ਘਟਾ ਦੀ, ਉਹਦਾ ਫਾਇਦਾ ਨਹੀਂ ਵੀ ਦੇਣ ਜੇ ਵਾਲਾ ਰੇਟ ਹੀ ਕਰਦੀ।
ਠੀਕ ਹੈ। ਹਾਂ, ਆ ਵੀ ਗੱਲ ਹੈ। ਜਿਹੜਾ ਆ ਖੜਾ ਵੀ ਫਾਰਮ ਸੱਠ?
ਇਹ ਪੰਜ ਮਾਡਲ ਆ ਜੀ।
ਅੱਛਾ, ਇਹ ਪੰਜ ਪੰਜ ਮਾਡਲ ਹੈ।
ਹਾਂਜੀ ਹਾਂਜੀ ਹਾਂਜੀ।
ਰਿਮ ਇਹਦੇ ਨਾਲ ਦੇ ਨੇ ਬਈ ਹਾਲ ਤੱਕ?
ਹਾਂਜੀ, ਰਿੰਬ ਨਾਲ ਦੇ ਨੇ, B K T ਦੇ ਟਾਇਰ ਨੇ ਜੀ।
ਓਕੇ। ਟਾਇਰ ਆਪਾਂ ਲਗਭਗ ਅਸ- ਅਸ- ਪਤਾ ਨਹੀਂ ਕਿਤੇ ਸਾਰੀ ਕੰਪਨੀਆਂ ਦੇ ਨੇ।
ਟੋਟਲੀ ਨਵੇਂ ਨੇ, ਕੋਈ ਐਮ ਆਰ ਐਫ ਆ ਗਿਆ, ਕੋਈ ਗੁੱਡਈਅਰ ਆ ਗਿਆ, ਪੋਲੋ ਆ ਗਿਆ, ਜਿਹੜਾ ਜਿੱਦਾਂ ਦਾ ਆਪਾਂ ਨੂੰ ਮਿਲ ਗਿਆ ਹਨਾ ਮਾਲ ਮੌਕੇ ਤੇ ਆਪਦੇ।
ਓਕੇ। ਹੂੰ, ਬਲਕਿ ਉਹ ਕੰਪਨੀ ਦੇ ਨੇ ਸਾਰਿਆਂ ਦੇ।
ਕੰਪਨੀ, ਟੋਟਲ ਕੰਪਨੀ ਬ੍ਰਾਂਡ ਦੇ ਜਿਹੜੇ ਵਧੀਆ ਕੰਪਨੀਆਂ ਨੇ ਉਹ ਟਾਇਰ ਨੇ।
ਓਕੇ ਓਕੇ। ਬਲਾਕ ਬਲੂਕ ਦੇ ਵੀ ਸਾਰਾ ਸਾਫ ਹੈ ਟਰੈਕਟਰ, ਸੋਹਣਾ ਜਿਹਾ।
ਹਾਂਜੀ ਹਾਂਜੀ ਹਾਂਜੀ, ਪੂਰਾ ਚੰਗਾ ਟਰੈਕਟਰ ਹੈ ਜੀ।
ਤੇ ਇਹਦੀ ਕੀ ਹਿਸਾਬ ਕਿਤਾਬ ਬਣੂ ਬਈ?
ਇਹ ਪੰਜ ਮਾਡਲ ਆ ਜੀ, ਇਹ ਦੇਣ ਵਾਲਾ ਰੇਟ ਸਵਾ ਦੋ ਲੱਖ ਦਾ ਜੀ।
ਸਵਾ ਦੋ ਲੱਖ, ਦੋ ਲੱਖ ਤੇ ਪੱਚੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਓਕੇ। ਤੇ ਜਿਹੜਾ ਆ ਖੜਾ ਪੰਤਾਲੀ ਦਾ ਸੋਨਾਲੀਕਾ?
ਇਹ ਪੰਤਾਲੀ ਦਾ ਪੰਦਰਾਂ ਮਾਡਲ ਆ ਜੀ, ਟੌਪ ਵਾਲਾ ਮਾਡਲ ਆ ਜੀ, ਕੱਲਾ ਸਿੰਪਲ ਸਟੀਅਰਿੰਗ ਆ ਇਹ।
ਹੂੰ।
ਇਹ ਜਿਹੜੇ ਪੰਤਾਲੀ ਐਚ ਪੀ ਚ ਟਰੈਕਟਰ ਪਾਵਰ ਪਲੱਸ ਆਉਂਦੇ ਨੇ ਉਹ ਟਰੈਕਟਰ ਆ ਜੀ, ਜਿਨ੍ਹਾਂ ਦੇ ਮੰਨ ਕੇ ਹੁਣ ਇੰਜਨ ਉਹੀ ਨੇ, ਟਾਇਰ ਚੌਦਾਂ ਚ ਆਉਣ ਲੱਗ ਗਏ ਉਹਨੇ।
ਅੱਛਾ, ਠੀਕ ਹੈ। ਓਕੇ ਓਕੇ
ਉਹਨੂੰ ਵੀ ਪਾਵਰ ਪਲੱਸ ਕਹਿੰਦੇ, ਇਹਨੂੰ ਵੀ ਕਹਿੰਦੇ।
ਹੂੰ।
ਪੰਦਰਾਂ ਮਾਡਲ ਆ, ਫਸਟ ਪਾਰਟੀ ਦਾ।
ਓਕੇ।
ਚਾਰੇ ਟਾਇਰ ਨਵੇਂ ਨੇ ਐਮ ਆਰ ਐਫ ਦੇ ਇਹਦੇ।
ਐਵੇਂ ਚਾਰੇ ਟਾਇਰਾਂ ਤੇ ਨਾ ਦੇਖੀ, ਇੱਧਰ ਵੀ ਐਮ ਆਰ ਐਫ ਚੈੱਕ ਕਰਵਾ ਦੇ ਤੇ ਇੱਧਰ ਮੂਹਰੇ ਵੀ ਚੈੱਕ ਕਰਵਾ ਦੇ।
ਹਾਂ, ਚਾਰੇ ਟਾਇਰ ਐਮ ਆਰ ਐਫ ਦੇ ਨਿਗਾਹ ਬਣਾ ਦੇ।
ਲੈ ਲੈ, ਚਾਰੇ ਟਾਇਰ ਜਮਾ ਨਵੇਂ ਨੇ।
ਹਾਂਜੀ ਹਾਂਜੀ। ਪੰਦਰਾਂ ਮਾਡਲ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਵਾਲਾ।
ਹੂੰ। ਓਕੇ ਓਕੇ।
ਹਾਂਜੀ।
ਕੀ ਹਿਸਾਬ ਕਿਤਾਬ ਰਹੂ ਬਈ ਇਹਦਾ?
ਇਹਦਾ ਤਿੰਨ ਲੱਖ ਪੰਤਾਲੀ ਹਜ਼ਾਰ ਦਾ ਕਹਿਣੇ ਆ ਜੀ, ਮਾੜਾ ਮੋਟਾ ਗਾਹਕ ਆਏ ਦਾ ਮਾਣ ਤਾਣ ਕਰ ਦਾਂਗੇ।
ਹੂੰ।
ਫਸਟ ਪਾਰਟੀ ਦਾ ਪੂਰਾ ਚੰਗਾ ਟਰੈਕਟਰ ਕਹਿ ਸਕਦੇ ਇਹਨੂੰ।
ਕੰਡੀਸ਼ਨ ਤਾਂ ਵੀ ਓਰੀਜਨਲ ਹੀ ਹੈ।
ਕੰਡੀਸ਼ਨ ਦਾ ਨਵਾਂ ਜੀ, ਟਾਇਰ ਨਵੇਂ ਨੇ।
ਓਕੇ। ਤੇ ਲੈ ਮਿੱਤਰੋ, ਕਰਿਓ ਸੰਪਰਕ। ਬਾਕੀ ਇੱਕ ਨਾ ਟਰੈਕਟਰ ਰਹਿ ਗਿਆ ਤੇ ਜਿਹੜਾ ਤੁਹਾਨੂੰ ਉਹ ਦਿਖਾਉਣ ਲੱਗਦੇ ਆ। ਇੱਧਰਲੇ ਪਾਸੇ ਆ ਜਾ ਬਈ, ਸਵਰਾਜ ਖੜਾ ਅੱਠ ਸੌ ਪਚਵੰਜਾ। ਇਹ ਕਿੰਨਾ ਮਾਡਲ ਆ ਦਲਜੀਤ?
ਇਹ ਸੋਲਾਂ ਮਾਡਲ ਆ ਜੀ, ਇਹ ਆਪਣੇ ਰਿਸ਼ਤੇਦਾਰਾਂ ਤੋਂ ਆਇਆ ਹੋਇਆ ਟਰੈਕਟਰ ਆ ਜੀ।
ਓਕੇ। ਹਾਂ।
ਇਹ ਬੰਦਾ ਜਿਹੜਾ ਵੀ ਬੰਦਾ ਇਹਨੂੰ ਟਰੈਕਟਰ ਲਊਗਾ ਜੀ, ਸੌਦਾ ਹੋਣ ਤੋਂ ਬਾਅਦ ਦਸ ਹਜ਼ਾਰ ਰੁਪਇਆ ਲੱਗੂ, ਉਹ ਬੰਦਾ ਨਾ ਕਰਵਾ ਲੇ ਟਰੈਕਟਰ, ਜਾਂ ਸਾਥੋਂ ਕਰਵਾ ਲੇ ਜਾਂ ਆਪ ਕਰਵਾ ਸਕਦਾ, ਆਪਾਂ ਕਾਗਜ਼ ਪੱਤਰ ਦੇ ਦਾਂਗੇ।
ਹੂੰ। ਅੱਛਾ, ਨੰਬਰ ਕਿੱਥੋਂ ਦਾ ਇਹਦਾ?
ਇਹਦਾ ਨੰਬਰ, ਇਹੀ ਟਰੈਕਟਰ ਦਾ ਨੰਬਰ ਹਰਿਆਣੇ ਦਾ, ਇਹ ਚੰਗਾ ਕਰਕੇ ਆਪਾਂ ਹਰਿਆਣੇ ਚੋਂ ਲੈ ਲਿਆ, ਆਪਣੇ ਰਿਸ਼ਤੇਦਾਰਾਂ ਤੋਂ ਲਿਆ ਵਿਆ।
ਓਕੇ। ਹਾਂ,
ਉਹ ਕਹਿੰਦੇ ਵੀ ਜਿਹਨੂੰ ਵੇਚੋਗੇ ਵੀ ਨਾ ਕਰਵਾ ਦਿਓ, ਡਰ ਹੁੰਦਾ ਨਾ ਜਿਹੜੇ ਬੰਦੇ ਨਵੀਂ ਚੀਜ਼ ਲਈ ਹੋਵੇ, ਵੀ ਦਸ ਹਜ਼ਾਰ ਲੱਗੂ, ਗਾਹਕ ਨੇ ਲਾਉਣਾ ਗਾਹਕ ਲਾ ਲੇ, ਜੇ ਆਪਾਂ ਤੋਂ ਨਾ ਕਰਾ ਕੇ ਲਾਉਣਾ ਆਪਾਂ ਤੋਂ ਕਰਾ ਲੇ, ਵੀ ਇਹ ਨਾ ਕਰਵਾਉਣਾ ਪਊ।
ਠੀਕ ਆ, ਨਾ ਕਰਵਾ ਕੇ ਦਿਓ। ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਅੱਗੋਂ ਧਰਮੇ ਨਿਗਾਹ ਨਿਗਾਹ ਮਰਾ ਦੇ, ਇੰਨਾ ਨਵਾਂ ਹੁੰਦਾ ਨਹੀਂ ਟਰੈਕਟਰ, ਲਾਈਟਾਂ ਲੂਟਾਂ ਦਿਖਾ ਦੇ ਨਾਲ ਦੀਆਂ ਨੇ, ਨਹੀਂ ਤਾਂ ਕਾਲੀਆਂ ਜਿਹੀਆਂ ਹੋ ਜਾਂਦੀਆਂ ਵੱਧ ਚੱਲੇ ਵੇ ਟਰੈਕਟਰ ਦੀਆਂ।
ਸੋਲਾਂ, ਹਾਂ, ਸੋਲਾਂ ਮਾਡਲ ਆ ਬਈ ਹੈ।
ਹਾਂ, ਰਿੰਬਾਂ ਰੁੰਬਾਂ ਤੇ ਨਿਗਾਹ ਮਰਾ ਦੇ, ਜਿਆਦੇ ਨਵਾਂ ਕਰਕੇ ਹੀ ਲਿਆ ਬਾਈ ਆਪਾਂ।
ਕੰਡੀਸ਼ਨ ਤਾਂ ਓਰੀਜਨਲ ਹੈ। ਅੱਛਾ, ਨਹੀਂ ਟਰੈਕਟਰ ਹੈਗਾ ਵੀ ਚੰਗਾ।
ਹਾਂ, ਚੰਗੀ ਚੀਜ਼ ਫਿਰ ਗਾਹਕ ਨੰਬਰ ਨਹੀਂ ਦਿੰਦਾ ਹਨਾ, ਚੰਗੀ ਚੀਜ਼ ਵਾਲਾ ਕਹਿੰਦਾ ਵੀ ਆਪਾਂ ਨਾ ਹੀ ਕਰਾਉਣਾ।
ਬਿਲਕੁਲ। ਮੈਂ ਕਹਣਾ ਮੂਹਰਲੇ ਟਾਇਰ ਦੇ ਨਾਲ ਦੇ ਨਾ ਹੋਣ ਬਈ।
ਹਾਂ, ਮੂਹਰਲੇ ਟਾਇਰ ਸ਼ਾਇਦ ਨਾਲ ਦੇ ਨੇ, ਖੜ ਜਾ ਇੱਕ ਮਿੰਟ, ਉਹ ਤਾਂ ਪਿਛਲੇ ਤਾਂ ਆਪਾਂ ਪਾਤੇ ਸੀ, ਅਗਲੇ ਬਹੁਤ ਪਈ।
ਹੋਊ ਮਾਰ ਕਦੇ।
ਹਾਂਜੀ, ਨਾਲ ਦੇ ਆ, ਦਿਖਾ ਦੇ ਧਰਮੇ, ਸੋਲਾਂ ਮਾਡਲ ਦੇ ਨਾਲ ਦੇ ਨੇ।
ਦੇਖੋ, ਮੂਹਰਲੇ ਟਾਇਰ ਨਾਲ ਦੇ ਨੇ।
ਹਾਂ, ਪਿਛਲੇ ਤਾਂ ਆਪਾਂ ਨਵੇਂ ਪਾਤੇ ਸੀ ਟਾਇਰ ਇਹਦੇ ਸੀਗੇ ਮੰਨ ਕੇ ਪੈਂਹਠ ਕੁ ਪੈਸੇ।
ਆਹ ਦੇਖੋ, ਸਾਰਾ ਕਰਵਾ ਬਲਾਕ ਦਾ ਚੱਕ ਲੈ।
ਹਾਂ, ਵਿੱਚੋਂ ਵੀ ਕਰਵਾ ਦੇ।
ਹੂੰ।
ਇੱਕ ਇਹ ਇੱਕ ਖਾਸੀਅਤ ਇਹ ਹੈ, ਜਿਹੜਾ ਸੋਲਾਂ ਦਾ ਲਾਸਟ ਮਹੀਨੇ ਦਾ ਟਰੈਕਟਰ ਆ, ਅੱਡ ਤੇਲ ਵਾਲਾ।
ਅੱਛਾ, ਸਟੀਅਰਿੰਗ ਵਾਲਾ ਤੇਲ ਅਲੱਗ ਹੈ।
ਆਹ ਦੇਖ ਧਰਮੇ, ਦਿਖਾ ਦੇ ਅੱਡ ਤੇਲ ਵਾਲਾ। ਹਾਂ, ਮਸ਼ੀਨ ਮਸ਼ੂਨ ਤੇ ਨਹੀਂ ਚਲਾਇਆ ਉਹਨਾਂ ਨੇ, ਉਹ ਖੇਤੀ ਵਧੀਆ ਕੀਤੀ ਆਪਦੀ।
ਓਕੇ।
ਆਹ ਰੇਡੀਏਟਰ ਦਿਖਾ ਦੇ ਧਰਮੇ, ਕੋਈ ਐਂ ਨਹੀਂ ਵੀ ਮਸ਼ੀਨ ਮਸ਼ੂਨ ਤੇ ਜਾਂ ਕਿਰਾਏ ਭਾੜੇ ਤੇ ਟਰੈਕਟਰ ਚੱਲਿਆ ਹੋਊਗਾ।
ਹੂੰ।
ਬਾਕੀ ਨਿਗਾਹ ਮਰਾ ਦੇ ਧਰਮੇ ਉੱਤੋਂ ਦੀ, ਪਿੱਛੇ ਹੁੱਕ ਹੁੱਕ ਤੇ ਨਿਗਾਹ ਮਰਾ ਦੇ।
ਆਹ ਤੇ ਬਈ ਪੈਰ ਪੂਰਦਾਨ ਚੈੱਕ ਕਰਵਾ, ਮਗਰਾੜਾਂ ਦਾ ਉੱਪਰੋਂ ਦੇਖ ਕਿੰਨਾ ਸਾਫ਼ ਹੈ।
ਹਾਂ, ਨਹੀਂ ਮਾੜਾ ਟਰੈਕਟਰ ਤਾਂ ਤੂੰ ਦੇਖ ਲਈ, ਫੱਟੀਆਂ ਫੁੱਟੀਆਂ ਟਰਾਲੀ ਆ ਟਰੈਕਟਰ ਤੇ।
ਛਤਰੀ ਨਵੀਂ ਹੈ, ਰਿਮ ਚੈੱਕ ਕਰਵਾ ਦੇ, ਅੰਦਰੋਂ ਚੈੱਕ ਕਰਾ ਦੇ ਮਗਰਾੜਾਂ ਦਾ। ਡਬਲ ਡਿਸਟ੍ਰੀਬਿਊਟਰ, ਹਾਂ
ਆਹ ਦੇਖੀ, ਹਜੇ ਤੱਕ ਫੱਟੀ ਤੇ ਵੀ ਰੰਗ ਪਿਆ। ਆਹ ਦਿਖਾ ਦੇ ਵੀ ਕਿੰਨਾ ਕੁ ਟਰੈਕਟਰ ਚੱਲਿਆ।
ਸਹੀ ਗੱਲ ਆ, ਦੇਖ ਲੈ,
ਉਹ ਨਹੀਂ ਆਪਾਂ ਫੱਟੀ ਦੀ ਤਾਂ ਜਮੀ ਨਹੀਂ ਕਦਰ ਕਰਦਾ ਕੋਈ ਵੀ ਬੰਦਾ।
ਸਹੀ ਗੱਲ ਆ ਬਈ।
ਇਧਰ ਰਿੰਬਾ ਰੁੰਬਾ ਤੇ ਨਿਗਾਹ ਮਰਾ ਦੇ, ਮਰਾੜਾਂ ਦੇ ਅੰਦਰ ਬਾਹਰ ਨਿਗਾਹ ਮਰਾ ਦੇ। ਜਿਆਦੇ ਚੰਗਾ ਟਰੈਕਟਰ ਆ।
ਬਾਕੀ ਆ ਰਿਮਾਂ ਰੁਮਾਂ ਦੀ ਸਾਰੀ ਅੰਦਰਲੇ ਕਿਨਾਰੀਆਂ ਦਿਖਾ ਦੇ ਲੈ।
ਹਾਂ, ਸੋਲਾਂ ਮਾਡਲ ਆ, ਸੋਲਾਂ ਦੇ ਮਾਰ ਕੇ ਅੱਡ ਤੇਲ ਵਾਲਾ।
ਓਕੇ ਓਕੇ ਦਲਜੀਤ, ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ ਬਈ?
ਡਿਮਾਂਡ ਇਹਦੀ ਪੰਜ ਲੱਖ ਪੰਦਰਾਂ ਹਜ਼ਾਰ ਕਰਦੇ ਆ ਜੀ, ਦਸ ਕੁ ਹਜ਼ਾਰ ਦਾ ਦੇ ਦਾਂਗੇ।
ਹੂੰ ਫਿਰ ਦਸ ਹਜ਼ਾਰ ਵੀ ਚੱਕ ਦੇ ਯਾਰ, ਪੂਰੇ ਪੰਜ ਦੀ ਦੇ।
ਚੱਲ ਹੁਣ ਜੇ ਤੂੰ ਕਹਿ ਹੀ ਦਿੱਤਾ,
ਹੋਰ ਹੁਣ ਸੋਲਾਂ ਮਾਡਲ ਆ, ਪੂਰੇ ਪੰਜ ਲੱਖ ਦਾ, ਠੀਕ ਹੈ।
ਚੱਲ ਕੋਈ ਗੱਲ ਨਹੀਂ ਭੱਟੀ ਵੀਰੇ।
ਤੇ ਦਲਜੀਤ ਆਪਣਾ ਪਿੰਡ ਦੱਸੀ ਬਈ ਕਿੱਥੇ ਜੇ ਪੈ ਜਾਂਦਾ?
ਪਿੰਡ ਆਪਣਾ ਚੁੱਗੇ ਕਲਾਂ ਜੀ, ਜ਼ਿਲ੍ਹਾ ਆਪਣਾ ਬਠਿੰਡਾ ਜੀ।
ਹੂੰ ਜੀ
ਜੇ ਆਪਾਂ ਬਠਿੰਡੇ ਕੰਨੀ ਆਉਣੇ ਆ ਤਾਂ ਅਠਾਰਾਂ ਕਿਲੋਮੀਟਰ ਤੇ ਪਿੰਡ ਆਪਣਾ ਮਲੋਟ ਰੋਡ ਤੇ, ਜੇ ਗਿੱਦੜਬਾਹੇ ਕੰਨੀ ਆਉਣੇ ਆ ਤਾਂ ਬਾਰਾਂ ਕਿਲੋਮੀਟਰ ਤੇ ਆਪਣਾ ਪਿੰਡ ਆ।
ਹੂੰ ਜੀ, ਬਾਰਾਂ ਕਿਲੋਮੀਟਰ ਤੇ।
ਆ ਨਾਲ ਹੀ ਆਪਣੇ ਚਾਰ ਕਿਲੋਮੀਟਰ ਤੇ ਹਾਈਵੇ ਆ ਬੱਲੂਆਣਾ, ਵੱਡਾ ਰੋਡ ਜਾਂਦਾ, ਉੱਥੋਂ ਆ ਸਕਦੇ।
ਓਕੇ, ਹਾਂ ਬਠਿੰਡੇ ਵਾਲਾ, ਬਠਿੰਡੇ ਮਲੋਟ ਵਾਲਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡਾ ਨੰਬਰ ਕਿਹੜਾ ਚੱਲਦਾ ਬਈ?
ਨੰਬਰ ਛਿਆਨਵੇਂ ਚਾਰ ਸੱਠ ਤਿਰਾਸੀ ਪੰਜ ਸੱਤਰ।
ਹੂੰ ਓਕੇ,
ਇੱਕ ਮੇਰੇ ਬ੍ਰਦਰ ਦਾ ਨੰਬਰ ਹੈ, ਕਈ ਵਾਰ ਮੇਥੋਂ ਮਿਸ ਹੋ ਜਾਏ ਨਾ, ਫੋਨ ਵੱਧ ਆਉਂਦੇ ਨੇ, ਉਹਦਾ ਨੰਬਰ ਵੀ ਛਿਆਨਵੇਂ ਚਾਰ ਸੱਠ ਜ਼ੀਰੋ ਪੈਂਤੀ ਸੱਤਰ।
ਹਾਂ ਹੂੰ ਓਕੇ। ਤੇ ਜੇ ਕੋਈ ਸੱਜਣ ਕਹੇ ਬਾਈ ਮੇਰੇ ਸਾਡੇ ਲਵੇ ਪੁਰਾਣਾ ਟਰੈਕਟਰ ਹੈ, ਵਿੱਚ ਕੱਟ ਲਓਗੇ?
ਹਾਂ, ਜੇ ਕੋਈ ਉਹਨਾਂ ਦਾ ਕੰਡੀਸ਼ਨ ਚੰਗੀ ਦਾ ਵਧੀਆ ਰੇਟ ਆਪਾਂ ਕੱਟ ਵੀ ਲਵਾਂਗੇ ਵੀਰੇ।
ਕੱਟ ਵੀ ਲਵਾਂਗੇ।
ਹਾਂ
ਓਕੇ। ਤੇ ਲੈ ਮਿੱਤਰੋ, ਕਰਿਓ ਸੰਪਰਕ, ਨੰਬਰ ਸਕਰੀਨ ਤੇ ਚੱਲਦਾ। ਅਗਰ ਤੁਸੀਂ ਕੋਈ ਟਰੈਕਟਰ ਵੇਚਣਾ ਹੁੰਦਾ ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ, ਤੇ ਜੇ ਕਿਸੇ ਨੇ ਖਰੀਦਣੇ ਤਾਂ ਤਾਂ ਮੋਸਟ welcome ਆ, ਸਾਡੇ ਕੋਲੇ ਆ ਸਕਦੇ ਆ ਨਾ।
ਹਾਂਜੀ ਹਾਂਜੀ ਹਾਂਜੀ
ਤੇ ਪਿੰਡ ਬਾਈ ਦਾ ਚੁੱਗੇ ਕਲਾਂ, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਹੈ, ਨੰਬਰ ਸਕਰੀਨ ਤੇ ਹੈ, ਹੁਣੀ ਫੋਨ ਲਾ ਲਓ। ਟਰੈਕਟਰ ਅੱਜ ਇੱਕ ਸੌ ਇੱਕ ਪਰਸੈਂਟ ਗਾਰੰਟੀ ਵਾਲੇ। ਬਾਕੀ ਬਾਈ ਮੇਰੀ ਵੀ ਅੱਜ ਰੂਹ ਖੁਸ਼ ਹੋ ਗਈ ਯਾਰ, ਗੱਲ ਤੇ ਆ, ਟਰੈਕਟਰ ਵੈਸੇ ਤੁਸੀਂ ਮਾੜਾ ਨਹੀਂ ਲਿਆਉਂਦੇ, ਪਰ ਅੱਜ ਨਾ ਮੈਨੂੰ ਕੁਛ ਖਾਸੀਅਤ ਹੀ ਗੱਲ ਲੱਗ ਰਹੀ ਆ ਵੀ ਅੱਜ ਕੁਛ ਯਾਰ ਵੱਡੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਧਰਮੇ ਤੁਸੀਂ ਵੀ ਜਾਂਦੇ ਰਹਿੰਦੇ ਹੋ ਘਰਾਂ 'ਚ ਹਨਾ, ਆਪਾਂ ਵੀ ਜਾਂਦੇ ਰਹਿੰਦੇ ਆ, ਵੀ ਗਾਹਕ ਨੇ ਜਦੋਂ ਪੈਸੇ ਲਾਉਣੇ ਆ ਆਪਾਂ ਨੂੰ ਇੱਕ ਦਿਨ ਟਰੈਕਟਰ ਰੇਟ ਮਿਲ ਜੂ, ਆਪਾਂ ਨੂੰ ਐ ਨਹੀਂ ਵੀ ਆਪਾਂ ਟਰੈਕਟਰ ਲੈਣ ਤੁਰ ਗਏ, ਗੱਡੀ ਘਰੋਂ ਕੱਢ ਲਈ ਵੀ ਖਰਚਾ ਪਊ, ਆਪਾਂ ਲੈਣੇ ਲੈਣਾ।
ਹਾਂ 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 ਹੂੰ
ਜੇ ਆਪਣੇ ਮਨ ਨੂੰ ਨਹੀਂ ਚੀਜ਼ ਚਾਹੀਦੀ ਆਪਾਂ ਲੈਣੀ ਨਹੀਂ, ਖਰਚਾ ਕਰਕੇ ਮੁੜਿਆ ਕੋਈ ਨਾ ਗਾਂਹ ਵਾਲਾ ਲੈ ਲਾਂਗੇ।
ਸਹੀ ਗੱਲ ਹੈ, ਬਿਲਕੁਲ
ਗਾਹਕ ਕਮਾਈ ਭਰ ਦਿੰਦਾ, ਫਿਰ ਚੀਜ਼ ਚੰਗੀ ਤੇ ਭਰ ਦਿੰਦਾ, ਚੀਜ਼ ਚੰਗੀ ਹੋਵੇ ਜਾ ਕੇ ਨਾ ਅਗਲੇ ਨੂੰ ਪੈਸਾ ਲਾਉਣਾ ਪਵੇ, ਕੱਲ ਨੂੰ ਇੱਕ ਅਗਲੇ ਨੂੰ ਵੇਚਣਾ, ਅਗਲੇ ਨੂੰ ਜ਼ਿਆਦਾ ਲਾਸ ਨਾ ਲੱਗੇ, ਵੀ ਅਗਲੇ ਦੇ ਸਹੀ ਮਾਲ ਮੁੱਲ ਚੀਜ਼ ਵਿਕ ਜੇ, ਮਾਲ ਮੁੱਲ ਹੀ ਮਿਲ ਜੇ।
ਚੀਜ਼ ਚੰਗੀ ਮੰਗਦਾ, ਬਿਲਕੁਲ ਜੀ ਬਿਲਕੁਲ। ਹੂੰ ਸਹੀ ਗੱਲ ਹੈ, ਹਾਂ
ਆਪਣਾ ਇਹ ਨਹੀਂ ਗੱਲ ਵੀ ਜੇ ਚੀਜ਼ ਚੰਗੀ ਆ ਮਾਲ ਦਾ ਰੇਟ ਜ਼ਿਆਦੇ ਆ, ਜੇ ਚੀਜ਼ ਚੰਗੀ ਆ ਵਾਜਿਬ ਰੇਟ ਆ ਚੀਜ਼ ਦਾ।
ਹੂੰ ਰੇਡੀ ਬਾਜਵਾ, ਸਹੀ ਗੱਲ ਹੈ।
ਹਾਂਜੀ ਹਾਂਜੀ।
ਤੇ ਮਿੱਤਰੋ ਜਰੂਰ ਸੰਪਰਕ ਕਰਿਓ ਬਾਈ ਨਾਲ।